ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਕਿਵੇਂ ਨਾ ਕਿਵੇਂ ਅਸੀਂ ਗਰਾਊਂਡ ਵੱਲ ਕਿਵੇਂ ਲੈ ਕੇ ਆਉਣਾ, ਖੇਡਾਂ ਨਾਲ ਕਿਵੇਂ ਜੋੜਨਾ, ਕਿਉਂਕਿ ਸਰੀਰਕ ਰੂਪ ਦੇ ਵਿੱਚ ਤੇ ਮਾਨਸਿਕ ਰੂਪ ਦੇ ਵਿੱਚ ਜੇਕਰ ਕਿਸੇ ਬੰਦੇ ਨੂੰ ਤੁਸੀਂ, ਕਿਸੇ ਬੱਚੇ ਨੂੰ ਤੁਸੀਂ ਤੰਦਰੁਸਤ ਕਰਨਾ ਵਾ ਤਾਂ ਗਰਾਊਂਡ ਉਹ ਤੋਂ ਵੱਡਾ ਮੈਨੂੰ ਲੱਗਦਾ ਕੋਈ ਹੋਰ ਜਰੀਆ ਨਹੀਂ ਹੋ ਸਕਦਾ।
ਹੂੰ ਇਹ ਖਿਆਲ ਤੁਹਾਡੇ ਜ਼ਿਹਨ ਦੇ ਵਿੱਚ ਕਿਸ ਤਰ੍ਹਾਂ ਆਉਂਦਾ ਔਰ ਇਹਨੂੰ ਬੂਰ ਕਿਵੇਂ ਪੈਂਦਾ?
ਕਿ ਆਸਟ੍ਰੇਲੀਆ ਦੇ ਵਿੱਚ ਪਹਿਲੀਆਂ ਸਿੱਖ ਖੇਡਾਂ ਹੋਈਆਂ, ਉਸ ਤੋਂ ਬਾਅਦ ਨਿਊਜ਼ੀਲੈਂਡ ਦੇ ਵਿੱਚ ਸਿੱਖ ਖੇਡਾਂ ਹੋ ਰਹੀਆਂ ਨੇ। ਸਾਡਾ ਵੀ ਜਦੋਂ ਤੁਸੀਂ ਸੇਵਾ ਦੇ ਵਿੱਚ ਆਏ ਸੀ, ਇੱਕ ਇੱਕ ਸੁਪਨਾ ਸੀਗਾ ਕਿ ਆਪਾਂ ਵੀ ਆਪਣੇ ਬੱਚਿਆਂ ਦੇ ਲਈ ਖੇਡਾਂ ਦਾ ਕੋਈ ਨਾ ਕੋਈ ਆਯੋਜਨ ਕਰੀਏ, ਖਾਸ ਤੌਰ ਤੇ ਸਿੱਖ ਖੇਡਾਂ ਦਾ ਆਯੋਜਨ ਕਰੀਏ ਕਿ ਸਾਡੇ ਬੱਚਿਆਂ ਨੂੰ ਕੋਈ ਪਲੇਟਫਾਰਮ ਦਈਏ।
ਹੂੰ
ਤਾਂ ਮੈਨੂੰ ਅੱਜ ਵੀ ਉਹ ਦਿਨ ਯਾਦ ਆ ਜੀ, ਚੌਵੀ ਦਸੰਬਰ ਵੀਹ ਸੌ ਚੌਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਨਰਲ ਇਜਲਾਸ ਬੁਲਾਇਆ ਗਿਆ ਤੇ ਸਾਰੀ ਹੀ ਸੰਗਤ ਨੇ, ਹਾਲ ਦੇ ਵਿੱਚੋਂ ਇੱਕ ਵੀ ਬੰਦੇ ਨੇ ਨਾ ਨਹੀਂ ਕੀਤੀ, ਭਰੇ ਹੋਏ ਹਾਲ ਦੇ ਵਿੱਚ ਸਾਰੀ ਸੰਗਤ ਨੇ ਹੱਥ ਖੜੇ ਕਰਕੇ ਖੇਡਾਂ ਦੀ ਪ੍ਰਵਾਨਗੀ ਦਿੱਤੀ।
ਅੱਛਾ,
Field hockey, soccer, basketball, volleyball, badminton, gatka ਹੋ ਗਿਆ ਜੀ, ਜਿਹੜੀਆਂ ਆਪਣੇ ਰਵਾਇਤੀ ਖੇਡਾਂ ਗੱਤਕਾ, ਰੱਸਾਕਸ਼ੀ, ਤੇ ਉਹਦੇ ਨਾਲ ਨਾਲ ਅਸੀਂ ਐਥਲੈਟਿਕਸ ਸੌ ਮੀਟਰ, ਦੋ ਸੌ ਮੀਟਰ ਤੇ ਜਿਹੜੀਆਂ ਹੋਰ ਵੱਖ-ਵੱਖ ਕੈਟਾਗਰੀਜ਼ ਹੁੰਦੀਆਂ ਨੇ ਉਹ ਰੱਖੀਆਂ ਨੇ।
ਇਹਨਾਂ ਨੂੰ ਟੈਕਨੀਕਲੀ ਕਿਵੇਂ ਟੈਕਲ ਕੀਤਾ ਜਾਊਗਾ? ਤੁਸੀਂ ਤਾਂ ਸਾਰੇ ਧਾਰਮਿਕ ਬਿਰਤੀ ਵਾਲੇ ਬੰਦੇ ਹੋਗੇ ਵੀ ਧਾਰਮਿਕ ਇਵੈਂਟਸ ਕਰਾਉਣ ਵਾਲੇ ਹੋਗੇ, ਕਿਉਂਕਿ ਸਾਡੀ ਤਾਂ ਜਿਹੜਾ ਸੈਂਟਰ ਹੈ ਸੁਭਾਵਿਕ ਤੌਰ ਤੇ ਉਹ ਧਾਰਮਿਕ ਗਤੀਵਿਧੀਆਂ ਨਾਲ ਜੁੜਿਆ ਹੋਇਆ।
ਹਾਂਜੀ ਹਾਂਜੀ
ਤੁਹਾਡੇ ਲਈ ਇਹ ਚੈਲੰਜ ਸਭ ਤੋਂ ਵੱਡਾ ਸੀਗਾ ਵੀ ਜਸਟਿਸ ਕਿਵੇਂ ਕਰਨਾ ਹੈ।
ਸਾਰਿਆਂ ਦੀਆਂ ਸਬ ਕਮੇਟੀਆਂ ਬਣਾਤੀਆਂ ਜੀ।
ਠੀਕ ਹੈ,
ਗੁਰਦੁਆਰਾ ਸਾਹਿਬ ਦੀ ਜਿਹੜੀ ਮੇਨ ਪ੍ਰਬੰਧਕੀ ਕਮੇਟੀ, ਸਾਡਾ ਕੰਮ ਰਿਸੋਰਸ ਪ੍ਰੋਵਾਈਡ ਕਰਵਾਉਣਾ ਵਾ ਜੀ।
ਠੀਕ ਹੈ।
ਅਸੀਂ ਜੋ ਵੀ ਖੇਡ ਦੇ ਲਈ ਉਹਨਾਂ ਨੂੰ ਰਿਸੋਰਸ ਚਾਹੀਦੇ ਹੋਣਗੇ, ਗਰਾਊਂਡ ਚਾਹੀਦੇ ਹੋਣਗੇ ਜਾਂ ਜਾਂ ਜੋ ਵੀ ਚਾਹੀਦਾ ਹੋਊਗਾ ਉਹ ਅਸੀਂ ਪ੍ਰੋਵਾਈਡ ਕਰਾਵਾਂਗੇ। ਅਸੀਂ ਪਹਿਲਾਂ ਸੋਚਿਆ ਸੀਗਾ ਕਿ ਆਪਾਂ ਇਹ ਤਿੰਨ ਦਿਨ ਦੇ ਵਿੱਚ ਖੇਡਾਂ ਹੋ ਜਾਣਗੀਆਂ, ਗਰਾਊਂਡ ਵਗੈਰਾ ਸਾਰੇ ਬੁੱਕ ਹੋ ਗਏ ਸੀ, ਪਰ ਸਾਡੇ ਕੋਲੇ ਰਜਿਸਟ੍ਰੇਸ਼ਨ ਇੰਨੀ ਹੋ ਗਈ ਕਿ ਸਾਨੂੰ ਗਰਾਊਂਡ ਹੋਰ ਲੈਣੇ ਪਏ ਜੀ ਨਾਲ ਸਕੂਲਾਂ।
ਅੱਠ ਸੌ ਪਲੇਅਰ ਆ ਗਿਆ ਮੇਰੇ ਖਿਆਲ
ਹਾਂਜੀ, ਅੱਠ ਸੌ ਪਲੱਸ ਪਲੇਅਰ ਆ ਗਿਆ ਜੀ। ਕੋਵਿਡ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਅਸੀਂ ਗਿਆਰਾਂ ਲੱਖ ਡੱਬੇ ਜਿਹੜੇ ਅਸੀਂ ਡਿਸਟ੍ਰੀਬਿਊਟ ਕਰ ਚੁੱਕੇ ਹਾਂ ਜੀ, ਔਰ ਹਜੇ ਵੀ ਨਿਰੰਤਰ ਜਾਰੀ ਹੈ ਜੀ।
ਫੂਡ ਦੇ। ਓਕੇ।
ਪਹਿਲਾਂ ਉਹ ਕੋਵਿਡ ਦੇ ਸਮੇਂ 'ਚ ਆਮ ਲੋਕਾਂ ਲਈ ਸੀਗਾ ਜਿਨ੍ਹਾਂ ਨੂੰ ਲੋੜ ਸੀ, ਉਸ ਤੋਂ ਬਾਅਦ ਅਸੀਂ ਉਹਨੂੰ ਕਨਵਰਟ ਕਰਤਾ ਇੰਟਰਨੈਸ਼ਨਲ ਸਟੂਡੈਂਟਾਂ ਵਾਸਤੇ।
ਹੂੰ ਹੂੰ ਠੀਕ ਹੈ ਜੀ।
ਹੁਣ ਜੇਕਰ ਤੁਸੀਂ ਹੁਣ ਵੀ ਸ਼ਾਮ ਨੂੰ ਗੁਰਦੁਆਰਾ ਸਾਹਿਬ ਜਾਓਗੇ ਜੀ, ਬੱਚੇ ਕੀ ਕਰਦੇ ਆ ਜੀ, ਬੱਚੇ ਸਾਡੇ ਆਉਂਦੇ ਨੇ, ਸੇਵਾ ਕਰਦੇ ਨੇ, ਰਾਤ ਦਾ ਪ੍ਰਸ਼ਾਦਾ ਛਕਦੇ ਨੇ ਜੀ, ਤੇ ਸਵੇਰ ਦਾ ਉਹ ਟਿਫਨ ਨਾਲ ਲੈ ਜਾਂਦੇ ਨੇ ਜੀ।
ਹੂੰ ਹੂੰ ਹੂੰ
ਫੂਡ ਬੈਂਕ ਦੇ ਵਿੱਚ ਅਸੀਂ ਇਹ ਨਹੀਂ ਦੇਖਦੇ ਕਿ ਇਹ ਸਾਡੀ ਕਮਿਊਨਿਟੀ ਦਾ, ਇਹ ਬਾਹਰਲੀ ਕਮਿਊਨਿਟੀ ਦਾ, ਇਹ ਕਿਸ ਕਲਰ ਦਾ, ਕਿਸ ਰੰਗ ਦਾ, ਕਿਸ ਉਹ ਬਿਲਕੁਲ ਜੀ, ਸਾਰਿਆਂ ਨੂੰ ਆਪਾਂ ਫੂਡ ਦਿੰਦੇ ਹਾਂ।
ਹਾਂ, ਸੈਕੂਲਰ ਅਪਰੋਚ ਰਹਿੰਦੀ ਹੈ।
ਨਿਸ਼ਾਨ ਸਾਹਿਬ ਦਾ ਮਤਲਬ ਇਹੀ ਹੁੰਦਾ ਵਾ ਜੀ, ਆਪਾਂ ਨਿਸ਼ਾਨ ਸਾਹਿਬ ਦੇਖ ਕੇ ਹਰ ਕੋਈ ਰਾਹਗੀਰ ਜਿਹੜਾ ਆਉਂਦਾ ਜੀ ਉਹ ਉਹ ਤੱਕਦਾ ਕਿ ਇੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਤੇ ਇੱਥੇ ਮੇਰੀ ਮਦਦ ਹੋਊਗੀ।
ਸਤਿ ਸ਼੍ਰੀ ਅਕਾਲ, jagbani ਟੀਵੀ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ। ਮੈਂ ਹਾਂ ਰਮਨਦੀਪ ਸਿੰਘ ਸੋਢੀ। ਇਸ ਵਕਤ ਅਸੀਂ Canada ਦੇ ਅਲਬਰਟਾ ਸੂਬੇ ਦੇ ਕੈਲਗਰੀ ਸ਼ਹਿਰ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਪਹਿਲੀਆਂ ਸਿੱਖ ਖੇਡਾਂ ਕਰਵਾਈਆਂ ਜਾ ਰਹੀਆਂ ਨੇ। ਗੌਰਤਲਬ ਹੈ ਕਿ ਇਸ ਤੋਂ ਪਹਿਲਾਂ ਆਸਟ੍ਰੇਲੀਆ ਅਤੇ ਨਿਊਜ਼ੀਲੈਂਡ ਦੇ ਵੱਲੋਂ ਸਿੱਖ ਖੇਡਾਂ ਦਾ ਆਯੋਜਨ ਕੀਤਾ ਗਿਆ ਹੈ। ਆਸਟ੍ਰੇਲੀਆ ਇਸ ਖੇਡਾਂ ਨੂੰ ਕਰਵਾਉਣ ਦੇ ਵਿੱਚ ਸਭ ਤੋਂ ਮੋਹਰੀ ਰਿਹਾ ਹੈ। ਉਸ ਉਪਰੰਤ ਨਿਊਜ਼ੀਲੈਂਡ ਨੇ ਇਸ ਦੀ ਸ਼ੁਰੂਆਤ ਕੀਤੀ ਤੇ ਹੁਣ ਅਲਬਰਟਾ ਦੇ ਵੱਲੋਂ ਪਹਿਲੀਆਂ ਸਿੱਖ ਖੇਡਾਂ ਕਰਵਾਈਆਂ ਜਾ ਰਹੀਆਂ ਨੇ। ਦਸ਼ਮੇਸ਼ ਕਲਚਰ ਸੈਂਟਰ ਦੇ ਵੱਲੋਂ ਇਹ ਖੇਡਾਂ ਦਾ ਉਪਰਾਲਾ ਕੀਤਾ ਗਿਆ ਹੈ। ਇਸ ਵਕਤ ਸਾਡੇ ਨਾਲ ਚੇਅਰਮੈਨ ਗੁਰਜੀਤ ਸਿੰਘ ਸਿੱਧੂ ਮੌਜੂਦ ਨੇ। ਉਹਨਾਂ ਦੇ ਨਾਲ ਅਸੀਂ ਗੱਲਬਾਤ ਕਰਾਂਗੇ ਔਰ ਜਾਣਾਂਗੇ ਕਿ ਆਖਿਰਕਾਰ ਅਲਬਰਟਾ ਦੇ ਵੱਲੋਂ ਇਹ ਉਪਰਾਲਾ, ਇਹ ਫੁਰਨਾ ਕਿਵੇਂ ਫੁਰਿਆ ਔਰ ਇਹ ਖੇਡਾਂ ਦੇ ਵਿਸਥਾਰ ਦੇ ਬਾਰੇ ਅਸੀਂ ਜਾਣਕਾਰੀ ਹਾਸਲ ਕਰਾਂਗੇ। ਸਭ ਤੋਂ ਪਹਿਲਾਂ ਸਿੱਧੂ ਸਾਹਿਬ, ਤੁਹਾਡਾ jagbani ਤੇ ਬਹੁਤ-ਬਹੁਤ ਸਵਾਗਤ ਹੈ।
ਬਾਈ ਜੀ ਰਮਨਦੀਪ ਜੀ, ਸਭ ਤੋਂ ਪਹਿਲਾਂ ਤਾਂ ਕੈਲਗਰੀ ਦੀ ਧਰਤੀ ਤੇ ਤੁਸੀਂ ਜੀ ਆਇਆਂ ਨੂੰ ਆਖਦੇ ਹਾਂ ਤੁਹਾਨੂੰ, ਤੇ ਤੁਸੀਂ ਸਪੈਸ਼ਲ ਤੌਰ ਦੇ ਉੱਤੇ ਅਲਬਰਟਾ ਸਿੱਖ ਖੇਡਾਂ ਦੀ ਕਵਰੇਜ ਕਰਨ ਦੇ ਲਈ ਪਹੁੰਚੇ ਹੋ ਜੀ।
ਬਹੁਤ ਮਿਹਰਬਾਨੀ ਜੀ,
ਤੁਹਾਡੀ ਸਮੁੱਚੀ jagbani ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੀ।
Thank you so much Sidhu Sahib. ਮੈਨੂੰ ਇਉਂ ਲੱਗਦਾ ਕਿ ਪਰਮਾਤਮਾ ਇੰਨਾ ਮਿਹਰਬਾਨ ਹੈ ਕਿ ਸਾਰੇ ਮੁਲਕਾਂ ਦੀਆਂ ਸਿੱਖ ਖੇਡਾਂ ਕਵਰ ਕਰਨ ਦਾ ਮੈਨੂੰ ਮੌਕਾ ਮਿਲਿਆ।
ਬਿਲਕੁਲ ਜੀ, ਤੁਸੀਂ ਦੱਸ ਰਹੇ ਸੀ ਕਿ ਤੁਸੀਂ ਆਸਟ੍ਰੇਲੀਆ, ਨਿਊਜ਼ੀਲੈਂਡ ਔਰ ਹੁਣ ਅਲਬਰਟਾ ਦੇ ਵਿੱਚ ਪਹੁੰਚੇ ਹੋ ਜੀ।
ਹਾਂ ਜੀ ਜੀ ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ ਔਰ ਤੁਹਾਨੂੰ ਬਹੁਤ ਬਹੁਤ ਮੁਬਾਰਕਬਾਦ ਹੈ ਕਿ ਇਹ ਉਪਰਾਲਾ ਤੁਸੀਂ ਜਿਹੜਾ ਕੀਤਾ ਔਰ ਮੈਂ ਸਮਝਦਾ ਹਾਂ ਕਿ ਸੁਭਾਵਿਕ ਤੌਰ ਤੇ ਸਾਡੀ ਆਉਣ ਵਾਲੀ ਪੀੜ੍ਹੀ ਦੇ ਲਈ ਬਹੁਤ ਵੱਡਾ ਉਪਰਾਲਾ।
ਜੀ ਆਇਆਂ ਨੂੰ ਹੈ ਜੀ। Thank you ਬਾਈ ਜੀ। ਬਿਲਕੁਲ, ਜਿਹੜਾ ਮੇਨ ਮੋਟਿਵ ਆ ਜੀ, ਜਿਹੜਾ ਮੇਨ ਕਹਿ ਲਈਏ ਕਿ ਸਾਡਾ ਵਿਜ਼ਨ ਜਾਂ ਏਮ ਕਹਿ ਲਈਏ, ਉਹ ਇਹੀ ਹੈ ਕਿ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਕਿਵੇਂ ਨਾ ਕਿਵੇਂ ਅਸੀਂ ਗਰਾਊਂਡ ਵੱਲ ਕਿਵੇਂ ਲੈ ਕੇ ਆਉਣਾ, ਖੇਡਾਂ ਨਾਲ ਕਿਵੇਂ ਜੋੜਨਾ, ਕਿਉਂਕਿ ਸਰੀਰਕ ਰੂਪ ਦੇ ਵਿੱਚ ਤੇ ਮਾਨਸਿਕ ਰੂਪ ਦੇ ਵਿੱਚ ਜੇਕਰ ਕਿਸੇ ਬੰਦੇ ਨੂੰ ਤੁਸੀਂ, ਕਿਸੇ ਬੱਚੇ ਨੂੰ ਤੁਸੀਂ ਤੰਦਰੁਸਤ ਕਰਨਾ ਵਾ, ਤਾਂ ਗਰਾਊਂਡ ਉਹ ਤੋਂ ਵੱਡਾ ਮੈਨੂੰ ਲੱਗਦਾ ਕੋਈ ਹੋਰ ਜਰੀਆ ਨਹੀਂ ਹੋ ਸਕਦਾ।
ਹੂੰ ਹੂੰ ਔਰ ਸਿਹਤ ਤੋਂ ਵੱਡਾ ਮੇਰੇ ਖਿਆਲ ਕੋਈ ਖਜ਼ਾਨਾ ਵੀ ਨਹੀਂ ਹੋ ਸਕਦਾ।
ਬਿਲਕੁਲ ਜੀ। ਸੋ ਉਹੀ ਉਸੇ ਮੋਟਿਵ ਦੇ ਤਹਿਤ ਹੀ ਜੀ ਗੁਰੂ ਸਾਹਿਬ ਜੀ ਤੋਂ ਆਗਿਆ ਲੈ ਕੇ ਆਪਾਂ ਇਹਨਾਂ ਖੇਡਾਂ ਦਾ ਆਗਾਜ਼ ਕਰ ਰਹੇ ਹਾਂ ਜੀ।
ਬਿਲਕੁਲ, ਮੈਂ ਚਾਹੂੰਗਾ ਕਿ ਸਭ ਤੋਂ ਪਹਿਲਾਂ ਮੇਰਾ ਸਵਾਲ ਹੈ, ਸੁਭਾਵਿਕ ਤੌਰ ਤੇ ਸੁਣਨ ਵਾਲੇ ਵੀ ਇਹ ਜਾਣਨਾ ਚਾਹੁੰਦੇ ਹੋਣਗੇ ਕਿ ਇਹ ਖਿਆਲ ਤੁਹਾਡੇ ਜ਼ਿਹਨ ਦੇ ਵਿੱਚ ਕਿਸ ਤਰ੍ਹਾਂ ਆਉਂਦਾ ਔਰ ਇਹਨੂੰ ਬੂਰ ਕਿਵੇਂ ਪੈਂਦਾ?
ਬਾਈ ਜੀ ਬਿਲਕੁਲ, ਕਿਉਂਕਿ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਆਸਟ੍ਰੇਲੀਆ ਦੇ ਵਿੱਚ ਪਹਿਲੀਆਂ ਸਿੱਖ ਖੇਡਾਂ ਹੋਈਆਂ, ਉਸ ਤੋਂ ਬਾਅਦ ਨਿਊਜ਼ੀਲੈਂਡ ਦੇ ਵਿੱਚ ਸਿੱਖ ਖੇਡਾਂ ਹੋ ਰਹੀਆਂ ਨੇ। ਸਾਡਾ ਵੀ ਜਦੋਂ ਤੁਸੀਂ ਸੇਵਾ ਦੇ ਵਿੱਚ ਆਏ ਸੀ, ਇੱਕ ਇੱਕ ਸੁਪਨਾ ਸੀਗਾ ਕਿ ਆਪਾਂ ਵੀ ਆਪਣੇ ਬੱਚਿਆਂ ਦੇ ਲਈ ਖੇਡਾਂ ਦਾ ਕੋਈ ਨਾ ਕੋਈ ਆਯੋਜਨ ਕਰੀਏ, ਖਾਸ ਤੌਰ ਤੇ ਸਿੱਖ ਖੇਡਾਂ ਦਾ ਆਯੋਜਨ ਕਰੀਏ ਕਿ ਸਾਡੇ ਬੱਚਿਆਂ ਨੂੰ ਕੋਈ ਪਲੇਟਫਾਰਮ ਦਈਏ।
ਹੂੰ ਹਾਂਜੀ
ਫਿਰ ਆਪਾਂ ਡੈਫੀਨੇਟਲੀ ਆਪਾਂ ਬੀਇੰਗ ਏ ਸਿੱਖ ਆਪਾਂ ਇਤਿਹਾਸ ਤੋਂ ਸੇਧ ਲੈਣੀ ਹੁੰਦੀ ਹੈ ਜੀ। ਛੇਵੇਂ ਪਾਤਸ਼ਾਹ ਦੇ ਸਮੇਂ ਦਾ ਜੇਕਰ ਮੈਂ ਜ਼ਿਕਰ ਕਰਾਂ ਤਾਂ ਛੇਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ ਮਹਾਰਾਜ ਜੀਆਂ ਨੇ ਜਦੋਂ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ ਤਾਂ ਉਹਨਾਂ ਨੇ ਉੱਥੇ ਘੋਲ ਕਰਾਉਣੇ ਸ਼ੁਰੂ ਕੀਤੇ। ਉਹਦਾ ਮੇਨ ਮੋਟਿਵ ਪਾਤਸ਼ਾਹ ਦਾ ਵੀ ਇਹੀ ਸੀ ਕਿ ਸਿੱਖਾਂ ਨੂੰ ਸਰੀਰਕ ਰੂਪ ਦੇ ਵਿੱਚ ਤਕੜੇ ਬਣਾਉਣਾ, ਇਹ ਨਾ ਹੋਵੇ ਕਿ ਬੈਠੇ ਰਹਿਣ ਤੇ ਉਹ ਨਿਢਾਲ ਹੋ ਜਾਣ।
ਹਾਂਜੀ
ਸੋ ਉਹੀ ਆਪਾਂ ਇਤਿਹਾਸ ਤੋਂ ਸੇਧ ਲੈਂਦੇ। ਉਸ ਤੋਂ ਬਾਅਦ ਫਿਰ ਗੱਤਕਾ ਸਾਡਾ ਦਸਵੇਂ ਪਾਤਸ਼ਾਹ ਨੇ ਗੱਤਕਾ ਸ਼ੁਰੂ ਕੀਤਾ। ਜਿਹੜੀਆਂ ਛੇਵੇਂ ਪਾਤਸ਼ਾਹ ਨੇ ਜਿਹੜਾ ਜੰਗੀ ਜਿਹੜੀਆਂ ਖੇਡਾਂ ਹੁੰਦੀਆਂ ਨੇ ਉਹ ਸ਼ੁਰੂ ਕੀਤੀਆਂ। ਸੋ ਇਤਿਹਾਸ ਤੋਂ ਸੇਧ ਲਿਆ। ਫਿਰ ਅਸੀਂ ਦੇਖਿਆ ਕਿ ਆਸਟ੍ਰੇਲੀਆ ਦੇ ਵਿੱਚ ਹੋ ਰਹੀਆਂ ਨੇ, ਨਿਊਜ਼ੀਲੈਂਡ ਦੇ ਵਿੱਚ ਹੋ ਰਹੀਆਂ ਨੇ, ਤਾਂ ਸਾਰਿਆਂ ਨੇ ਸਾਡੀ ਜਿਹੜੀ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਦੀ ਸਮੁੱਚੀ ਪ੍ਰਬੰਧਕ ਕਮੇਟੀ ਆ, ਸਾਰਿਆਂ ਨੇ ਬੈਠ ਕੇ ਸਲਾਹ ਕੀਤੀ ਕਿ ਆਪਾਂ ਵੀ ਖੇਡਾਂ ਦਾ ਆਗਾਜ਼ ਕਰੀਏ।
ਜੀ।
ਤਾਂ ਉਦੋਂ ਫਿਰ ਕਿਉਂਕਿ ਸਾਨੂੰ ਸੰਗਤ ਤੋਂ ਪ੍ਰਵਾਨਗੀ ਲੈਣੀ ਪੈਂਦੀ ਹੈ ਜੀ, ਤਾਂ ਮੈਨੂੰ ਅੱਜ ਵੀ ਉਹ ਦਿਨ ਯਾਦ ਆ ਜੀ, ਚੌਵੀ ਦਸੰਬਰ ਵੀਹ ਸੌ ਚੌਵੀ ਗੁਰਦੁਆਰਾ ਸਾਹਿਬ ਦੇ ਵਿੱਚ ਜਨਰਲ ਇਜਲਾਸ ਬੁਲਾਇਆ ਗਿਆ ਤੇ ਸਾਰੀ ਹੀ ਸੰਗਤ ਨੇ ਹਾਲ ਦੇ ਵਿੱਚੋਂ ਇੱਕ ਵੀ ਬੰਦੇ ਨੇ ਨਾ ਨਹੀਂ ਕੀਤੀ।
ਅੱਛਾ
ਭਰੇ ਹੋਏ ਹਾਲ ਦੇ ਵਿੱਚ ਸਾਰੀ ਸੰਗਤ ਨੇ ਹੱਥ ਖੜੇ ਕਰਕੇ ਖੇਡਾਂ ਦੀ ਪ੍ਰਵਾਨਗੀ ਦਿੱਤੀ ਤੇ ਅੱਜ ਤਕਰੀਬਨ ਸਾਲ ਬਾਅਦ ਉਹ ਖੇਡਾਂ ਦਾ ਜਿਹੜਾ ਉਹ ਅਸਲੀ ਦਿਨ ਆ ਗਿਆ, ਕਿਉਂਕਿ ਤਿਆਰੀ ਕਰਨ ਨੂੰ ਟਾਈਮ ਲੱਗਿਆ ਜੀ।
ਹਾਂ। ਹਾਂਜੀ,
ਤਾਂ ਅੱਜ ਮਹਾਰਾਜ ਜੀ ਤੋਂ ਅਰਦਾਸ ਬੇਨਤੀ ਕਰਕੇ ਅੱਜ ਖੇਡਾਂ ਦਾ ਆਗਾਜ਼ ਹੋ ਰਿਹਾ ਵਾ ਜੀ।
ਬਹੁਤ ਵਧੀਆ। ਔਰ ਮੈਂ ਜਾਣਨਾ ਚਾਹੂੰਗਾ ਕਿ ਕਿਹੜੀਆਂ-ਕਿਹੜੀਆਂ ਖੇਡਾਂ, ਕਿੰਨੀ ਪ੍ਰਕਾਰ ਦੀਆਂ ਖੇਡਾਂ ਹੋ ਰਹੀਆਂ ਨੇ, ਕਿੰਨੇ ਪਲੇਅਰ ਜਿਹੜੇ ਹੈਗੇ ਨੇ ਉਹ ਹਿੱਸਾ ਲੈ ਰਹੇ ਨੇ, ਔਰ ਦੂਸਰੇ ਸ਼ਹਿਰਾਂ ਤੋਂ ਵੀ ਕੀ ਤੁਹਾਡੇ ਕੋਲ ਟੀਮਾਂ ਆਈਆਂ ਨੇ?
ਸੋ ਪਹਿਲੇ ਜੇ ਕਿਉਂਕਿ ਸ਼ੁਰੂਆਤ ਆ ਜੀ, ਸ਼ੁਰੂਆਤੀ ਖੇਡਾਂ ਦੇ ਵਿੱਚ ਆਪਾਂ ਅੱਠ ਕੈਟਾਗਰੀਜ਼ ਦੀਆਂ ਖੇਡਾਂ ਨੂੰ ਲੈ ਕੇ ਆਏ ਆ ਜੀ, ਔਰ ਖੇਡਾਂ ਦੀਆਂ ਕੈਟਾਗਰੀਜ਼ ਵੀ ਆਪਾਂ ਉਹ ਚੂਜ਼ ਕੀਤੀਆਂ ਨੇ ਜਿਹੜੇ ਓਲੰਪਿਕਸ ਦੇ ਵਿੱਚ ਜਿਹੜੀਆਂ ਖੇਡਾਂ ਹੁੰਦੀਆਂ ਨੇ, ਜਿਹਦੇ ਵਿੱਚ ਆਪਾਂ field hockey, soccer, basketball, volleyball, badminton, gatka ਹੋ ਗਿਆ ਜੀ, ਜਿਹੜੀਆਂ ਆਪਣੇ ਰਵਾਇਤੀ ਖੇਡਾਂ ਗੱਤਕਾ, ਰੱਸਾਕਸ਼ੀ, ਤੇ ਉਹਦੇ ਨਾਲ ਨਾਲ ਅਸੀਂ ਐਥਲੈਟਿਕਸ ਸੌ ਮੀਟਰ, ਦੋ ਸੌ ਮੀਟਰ ਤੇ ਜਿਹੜੀਆਂ ਹੋਰ ਵੱਖ-ਵੱਖ ਕੈਟਾਗਰੀਜ਼ ਹੁੰਦੀਆਂ ਨੇ ਉਹ ਰੱਖੀਆਂ ਨੇ। ਸੋਢੀ ਸਾਹਿਬ, ਸਾਡੇ ਕੋਲੇ ਤਕਰੀਬਨ, ਕਿਉਂਕਿ ਅਸੀਂ ਰਜਿਸਟ੍ਰੇਸ਼ਨ ਦਾ ਟਾਈਮ ਰੱਖਿਆ ਸੀ, ਸਾਡੇ ਕੋਲੇ ਤਕਰੀਬਨ ਅੱਠ ਸੌ ਤੋਂ ਪਲੱਸ ਜਿਹੜਾ ਖਿਡਾਰੀਆਂ ਨੇ ਇਹਨਾਂ ਖੇਡਾਂ ਦੇ ਲਈ ਰਜਿਸਟਰ ਕੀਤਾ ਵਾ ਜੀ।
ਜੀ।
ਔਰ ਬਿਲਕੁਲ ਜੀ, ਕਿਉਂਕਿ ਅਸੀਂ ਅਲਬਰਟਾ ਇੱਕ ਸੂਬਾ ਵਾ ਜੀ, ਸੋ ਸਾਡੇ ਕੋਲੇ ਐਡਮਿੰਟਨ, ਰੈਡ ਡੀਅਰ ਤੇ ਹੋਰ ਜਿੰਨੇ ਵੀ ਕੈਲਗਰੀ ਦੇ ਆਲੇ ਦੁਆਲੇ ਦੇ ਸ਼ਹਿਰਾਂ ਦੇ ਪਲੇਅਰ ਆ ਜੀ, ਉਹ ਸਾਰੇ ਸ਼ਹਿਰਾਂ ਤੋਂ ਟੀਮਾਂ ਆ ਰਹੀਆਂ ਨੇ ਜੀ।
ਹੂੰ ਸਿੱਧੂ ਸਾਹਿਬ, ਸਭ ਤੋਂ ਵੱਡੀ ਚੁਣੌਤੀ ਬੰਦੇ ਨੂੰ ਇਹ ਹੁੰਦੀ ਹੈ ਕਿ ਇਹਨਾਂ ਨੂੰ ਟੈਕਨੀਕਲੀ ਕਿਵੇਂ ਟੈਕਲ ਕੀਤਾ ਜਾਊਗਾ। ਤੁਸੀਂ ਤਾਂ ਸਾਰੇ ਧਾਰਮਿਕ ਬਿਰਤੀ ਵਾਲੇ ਬੰਦੇ ਹੋਗੇ ਵੀ ਧਾਰਮਿਕ ਇਵੈਂਟਸ ਕਰਾਉਣ ਵਾਲੇ ਹੋਗੇ, ਕਿਉਂਕਿ ਸਾਡੀ ਤਾਂ ਜਿਹੜਾ ਸੈਂਟਰ ਹੈ ਸੁਭਾਵਿਕ ਤੌਰ ਤੇ ਉਹ ਧਾਰਮਿਕ ਗਤੀਵਿਧੀਆਂ ਨਾਲ ਜੁੜਿਆ ਹੋਇਆ।
ਹਾਂਜੀ ਹਾਂਜੀ,
ਤੁਹਾਡੇ ਲਈ ਇਹ ਚੈਲੰਜ ਸਭ ਤੋਂ ਵੱਡਾ ਸੀਗਾ ਵੀ ਜਸਟਿਸ ਕਿਵੇਂ ਕਰਨਾ ਹੈ, ਪਲੇਅਰ ਨੂੰ ਸਿਲੈਕਟ ਕਿਵੇਂ ਕਰਨਾ ਹੈ, ਕੱਲ ਨੂੰ ਕੋਈ ਰੌਲਾ ਰੱਪਾ ਪੈਂਦਾ ਜਾਂ ਕਿਉਂਕਿ ਨਿਯਮਾਂ ਦੇ ਬਾਰੇ, ਖੇਡ ਦੇ ਬਾਰੇ ਸਾਨੂੰ ਗਿਆਨ ਨਹੀਂ ਹੁੰਦਾ, ਇਹਦੇ 'ਚ ਫਿਰ ਤੁਹਾਨੂੰ ਕੌਣ ਹੈਲਪ ਕਰ ਰਿਹਾ?
ਗਿਆਨ ਨਹੀਂ ਹੁੰਦਾ ਜੀ। ਸੋ ਅਸੀਂ ਜੀ ਸਟਰਕਚਰ ਬਹੁਤ ਇੱਕ ਨਾ ਖੂਬਸੂਰਤ ਤਰੀਕੇ ਨਾਲ ਸਟਰਕਚਰ ਬਣਾਈ ਹੈ ਜੀ।
ਹੂੰ
ਜਿਹੜੀ ਸਾਡੀ ਗੁਰਦੁਆਰਾ ਸਾਹਿਬ ਦੀ ਪ੍ਰਬੰਧਕੀ ਕਮੇਟੀ ਆ ਜੀ, ਉਹਦਾ ਕੰਮ ਸਿਰਫ ਔਰ ਸਿਰਫ ਰਿਸੋਰਸ ਪ੍ਰੋਵਾਈਡ ਕਰਵਾਉਣਾ, ਉਹ ਸਿਰਫ ਆਰਗੇਨਾਈਜ਼ਿੰਗ ਕਮੇਟੀ ਆ, ਉਹ ਟੈਕਨੀਕਲ ਟੀਮ ਨਹੀਂ ਹੈਗੀ।
ਹੂੰ
ਉਹ ਅਸੀਂ ਕੀ ਕੀਤਾ, ਅਸੀਂ ਬਾਕੀ ਗੇਮਾਂ ਦੀਆਂ ਸਬ ਕਮੇਟੀਆਂ ਬਣਾਤੀਆਂ ਜੀ।
ਠੀਕ ਹੈ,
ਫੋਰ ਐਗਜ਼ਾਮਪਲ ਅਸੀਂ ਕੀ ਕੀਤਾ ਜੀ, ਆਪਾਂ ਫੀਲਡ ਹਾਕੀ ਦੀ ਗੱਲ ਕਰੀਏ, ਸਾਡੇ ਕੈਲਗਰੀ ਦੇ ਵਿੱਚ ਲੋਕਲ ਫੀਲਡ ਹਾਕੀ ਦੇ ਜੀ ਪੰਜ ਕਲੱਬ ਨੇ। ਅਸੀਂ ਪੰਜਾਂ ਕਲੱਬਾਂ ਤੋਂ ਇੱਕ ਇੱਕ ਬੰਦਾ ਲਿਆ, ਉਹਨਾਂ ਦੀ ਪੰਜ ਮੈਂਬਰੀ ਕਮੇਟੀ ਬਣਾਤੀ ਜੀ।
ਠੀਕ ਹੈ,
ਗੇਮ ਦੇ ਕੀ ਰੂਲ ਹੋਣਗੇ, ਗੇਮ ਦਾ ਸਕੇਜੂਲ ਕੀ ਹੋਊਗਾ, ਗੇਮ ਦੇ ਵਿੱਚ ਕਿਵੇਂ ਕਿਵੇਂ ਰੈਫਰੀ ਕਿੱਥੋਂ ਅਰੇਂਜ ਕਰਨੇ ਆ, ਜੋ ਸਾਰਾ ਡਿਸੀਜਨ ਮੇਕਿੰਗ ਉਹਨਾਂ ਦੀ ਹੋਊਗੀ ਜੀ। ਸਾਡੇ ਗੁਰਦੁਆਰਾ ਸਾਹਿਬ ਦੀ ਕਮੇਟੀ ਵੱਲੋਂ ਉਸ ਡਿਸੀਜਨ ਮੇਕਿੰਗ ਦੇ ਮੇਕਿੰਗ ਦੇ ਵਿੱਚ ਕੋਈ ਵੀ ਇੰਟਰਫੇਰੈਂਸ ਨਹੀਂ ਹੋਊਗਾ ਜੀ।
ਠੀਕ ਹੈ,
ਜੋ ਉਸ ਪੰਜ ਮੈਂਬਰੀ ਕਮੇਟੀ ਨੇ ਟੈਕਨੀਕਲ ਫੈਸਲਾ ਕਰਤਾ, ਉਹ ਸਾਨੂੰ ਸਾਰਿਆਂ ਨੂੰ ਪ੍ਰਵਾਨ ਹੋਊਗਾ ਜੀ। ਇਸੇ ਤਰ੍ਹਾਂ ਅਸੀਂ ਸੌਕਰ ਦੇ ਵਿੱਚ, ਬਾਸਕਟਬਾਲ ਦੇ ਵਿੱਚ, ਵਾਲੀਬਾਲ, ਸਾਰਿਆਂ ਦੀਆਂ ਸਬ ਕਮੇਟੀਆਂ ਬਣਾਤੀਆਂ ਜੀ।
ਬਿਲਕੁਲ ਠੀਕ ਹੈ, ਠੀਕ ਹੈ,
ਗੁਰਦੁਆਰਾ ਸਾਹਿਬ ਦੀ ਜਿਹੜੀ ਮੇਨ ਪ੍ਰਬੰਧਕੀ ਕਮੇਟੀ, ਸਾਡਾ ਕੰਮ ਰਿਸੋਰਸ ਪ੍ਰੋਵਾਈਡ ਕਰਵਾਉਣਾ ਵਾ ਜੀ।
ਠੀਕ ਹੈ,
ਅਸੀਂ ਜੋ ਵੀ ਖੇਡ ਦੇ ਲਈ ਉਹਨਾਂ ਨੂੰ ਰਿਸੋਰਸ ਚਾਹੀਦੇ ਹੋਣਗੇ, ਗਰਾਊਂਡ ਚਾਹੀਦੇ ਹੋਣਗੇ ਜਾਂ ਜਾਂ ਜੋ ਵੀ ਚਾਹੀਦਾ ਹੋਊਗਾ, ਉਹ ਅਸੀਂ ਪ੍ਰੋਵਾਈਡ ਕਰਾਵਾਂਗੇ ਜੀ।
ਬਿਲਕੁਲ ਠੀਕ ਹੈ। ਤਿੰਨ ਦਿਨਾਂ ਦਾ ਮੇਰਾ ਖਿਆਲ ਹੈ ਕਿ ਇਹ ਪ੍ਰੋਗਰਾਮ ਹੈਗਾ।
ਹਾਂਜੀ,
ਤਿੰਨਾਂ ਦਿਨਾਂ ਦੇ ਬਾਰੇ ਤਫਸੀਲ ਕਰ ਦਿਓ ਕਿ ਕਿਹੜੇ ਕਿਹੜੇ ਜਿਹੜੇ ਪ੍ਰੋਗਰਾਮ ਨੇ ਜਾਂ ਕਿਹੜੀਆਂ ਕਿਹੜੀਆਂ ਖੇਡਾਂ ਉਹ ਕਿਸ ਤਰ੍ਹਾਂ ਹੋ ਰਹੀਆਂ ਨੇ।
ਸੋਢੀ ਸਾਹਿਬ, ਮੈਂ ਇੱਥੇ ਥੋੜ੍ਹਾ ਜਿਹਾ ਐਡ ਕਰਦੇ ਹਾਂ ਜੀ।
ਹੂੰ
ਅਸੀਂ ਪਹਿਲਾਂ ਸੋਚਿਆ ਸੀਗਾ ਕਿ ਆਪਾਂ ਤਿੰਨ ਦਿਨ ਦੇ ਵਿੱਚ ਖੇਡਾਂ ਹੋ ਜਾਣਗੀਆਂ, ਗਰਾਊਂਡ ਵਗੈਰਾ ਸਾਰੇ ਬੁੱਕ ਹੋ ਗਏ ਸੀ, ਪਰ ਸਾਡੇ ਕੋਲੇ ਰਜਿਸਟ੍ਰੇਸ਼ਨ ਇੰਨੀ ਹੋ ਗਈ ਕਿ ਸਾਨੂੰ ਗਰਾਊਂਡ ਹੋਰ ਲੈਣੇ ਪਏ ਜੀ ਨਾਲ ਸਕੂਲਾਂ।
ਅੱਠ ਸੌ ਪਲੇਅਰ ਆ ਗਿਆ ਮੇਰੇ ਖਿਆਲ।
ਹਾਂਜੀ, ਅੱਠ ਸੌ ਪਲੱਸ ਪਲੇਅਰ ਆ ਗਿਆ ਜੀ।
ਅੱਛਾ,
ਸਾਨੂੰ ਖਾਲਸਾ ਸਕੂਲ ਦੀ ਗਰਾਊਂਡ ਦੇ ਵਿੱਚ ਕੁਝ ਮੈਚ ਕਰਾਉਣੇ ਪੈ ਰਹੇ ਆ।
ਓ
ਇੱਥੇ ਸਾਡੇ ਗੋਬਿੰਦ ਸਰਵਰ ਸਕੂਲ ਆ, ਉਸ ਉਹਦੇ ਗਰਾਊਂਡ ਦੇ ਵਿੱਚ
ਆ ਮੈਨੂੰ ਵਾਲੀਬਾਲ ਵਾਲੇ ਦੱਸ ਰਹੇ ਸੀ, ਕਹਿੰਦੇ ਸੋਢੀ ਸਾਹਿਬ ਅਸੀਂ ਖਾਲਸਾ ਸਕੂਲ ਜਾਣਾ ਸੀ, ਉੱਥੇ ਕਵਰ ਕਰਿਓ।
ਖਾਲਸਾ ਸਕੂਲ ਦੇ ਵਿੱਚ ਜਾਣਾ।
ਹਾਂ
ਹਾਂਜੀ ਹਾਂਜੀ, ਸੋ ਉਹ ਉਹ ਉੱਥੇ ਵਾਲੀਬਾਲ ਦੇ ਉੱਥੇ ਹੋ ਰਹੇ ਨੇ ਜੀ।
ਹਾਂ,
ਫਿਰ ਬੈਡਮਿੰਟਨ ਦਾ ਸਕੇਜੂਲ ਸਾਨੂੰ ਇੱਕ ਦਿਨ ਦੇ ਵਾਸਤੇ ਗੋਬਿੰਦ ਸਰਵਰ ਸਕੂਲ ਦੇ ਵਿੱਚ ਕਰਨਾ ਪਿਆ।
ਗ੍ਰੇਟ।
ਅਸੀਂ ਉਹਨਾਂ ਵੀਰਾਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਨੂੰ ਉਹ ਮੌਕੇ ਦੇ ਮੌਕੇ ਜਗ੍ਹਾ ਦਿੱਤੀ।
ਹਾਂ,
ਸੋ ਇਹ ਸਾਰਾ ਤਿੰਨ ਦਿਨ ਦਾ ਤਿੰਨ ਦਿਨ ਦਾ ਹੈਗਾ ਜੀ।
ਤਿੰਨ ਦਿਨ ਤਿੰਨ ਦਿਨ ਹੈਗਾ ਮੇਰੇ ਖਿਆਲ। ਹਾਂ,
ਸੋ ਸਾਡੇ ਕੋਲੇ ਜਿਹੜਾ ਸੈਟਰਡੇ ਨੂੰ ਹੋਊਗਾ ਜੀ ਖਾਲਸਾ ਸਕੂਲ ਦੇ ਵਿੱਚ ਸੈਟਰਡੇ ਸੰਡੇ ਵਾਲੀਬਾਲ ਜਿਹੜਾ ਹੈਗਾ ਜੀ ਸਮੈਸ਼ਿੰਗ ਦੀਆਂ ਟੀਮਾਂ ਨੇ ਜੀ।
ਹੂੰ,
ਸੋ ਵਾਲੀਬਾਲ ਸਮੈਸ਼ਿੰਗ ਦੀਆਂ ਸਾਡੇ ਕੋਲੇ ਸੋਲਾਂ ਟੀਮਾਂ ਨੇ ਜੀ। ਸੋ ਉਹ ਸੈਟਰਡੇ ਸੰਡੇ ਦੋਨੋਂ ਦਿਨ ਖਾਲਸਾ ਸਕੂਲ ਦੇ ਜਿਹੜਾ ਵੱਡਾ ਜਿਮ ਆ ਉਹਦੇ ਵਿੱਚ ਮੈਚ ਹੋਣਗੇ ਜੀ।
ਠੀਕ ਹੈ।
ਸਾਡੇ ਕੋਲੇ ਬੈਡਮਿੰਟਨ ਦੇ ਲਈ ਜੀ ਤਕਰੀਬਨ ਅੱਸੀ ਦੇ ਕਰੀਬ ਪਲੇਅਰਾਂ ਨੇ ਜਿਹੜੇ ਸਿੰਗਲਸ ਐਂਡ ਡਬਲ ਦੇ ਲਈ ਰਜਿਸਟਰ ਕੀਤਾ ਵਾ ਜੀ। ਉਹ ਪਹਿਲਾ ਦਿਨ ਜਿਹੜਾ ਸੈਟਰਡੇ ਦਾ ਦਿਨ ਹੋਊਗਾ ਜੀ, ਉਹ ਆਪਣੇ ਕੋਲੇ ਗੋਬਿੰਦ ਸਰਵਰ ਸਕੂਲ ਦੀ ਜਿਮ ਹੋਊਗੀ ਜੀ।
ਹੂੰ,
ਔਰ ਸੰਡੇ ਦਾ ਦਿਨ ਜਿਹੜਾ ਹੈਗਾ ਉਹ ਜੈਨਸਸ ਸੈਂਟਰ ਦਾ ਜਿਹੜਾ ਮੇਨ ਜਿੱਥੇ ਆਪਾਂ ਖੜੇ ਆ, ਹਾਂਜੀ, ਉਹ ਉੱਥੇ ਹੋਊਗਾ ਜੀ।
ਆ ਜੈਂਸਨ ਸੈਂਟਰ 'ਚ ਖੜੇ ਆਪਾਂ ਹੁਣ। ਹੂੰ
ਔਰ ਜਿਹੜਾ ਸੌਕਰ ਦਾ ਹੈਗਾ, ਜਿੱਥੇ ਆਪਾਂ ਜਿਸ ਫੀਲਡ ਦੇ ਵਿੱਚ ਖੜੇ ਆ, ਸੈਟਰਡੇ ਸੰਡੇ ਦੋਨੋਂ ਦਿਨ ਹੀ ਸੌਕਰ ਦੇ ਟੂਰਨਾਮੈਂਟ ਮੈਚ ਇੱਥੇ ਹੋਣਗੇ ਜੀ। ਜਿਹੜਾ ਫੀਲਡ ਹਾਕੀ ਆ, ਅੰਦਰ ਸਾਡੇ ਕੋਲੇ ਫੀਲਡ ਹਾਊਸ ਬਣੇ ਹੋਏ ਆ ਜੀ, ਫੀਲਡ ਹਾਕੀ ਦੇ ਫੀਲਡ ਹਾਊਸ ਬੋਲਦੇ ਆ ਉਹਨੂੰ।
ਹੂੰ ਜੀ,
ਸੋ ਉਹਦੇ ਵਿੱਚ ਜੀ ਸੈਟਰਡੇ ਸਾਰਾ ਦਿਨ ਹੀ ਫੀਲਡ ਹਾਕੀ ਦੇ ਮੈਚ ਪਹਿਲੇ ਫੀਲਡ ਹਾਊਸ 'ਚ ਹੋਣਗੇ ਤੇ ਡੇਢ ਵਜੇ ਤੋਂ ਲੈ ਕੇ ਸ਼ਾਮ ਦੇ ਸੱਤ ਵਜੇ ਤੱਕ ਫੀਲਡ ਹਾਊਸ ਟੂ ਦੇ ਵਿੱਚ ਮੈਚ ਹੋਣਗੇ।
ਹੂੰ
ਔਰ ਸੈਕੰਡ ਡੇ ਫੀਲਡ ਹਾਊਸ ਵਨ ਦੇ ਵਿੱਚ ਸਾਰਾ ਦਿਨ ਹੀ ਸੰਡੇ ਨੂੰ ਮੈਚ ਹੋਣਗੇ ਜੀ। ਔਰ ਜਿਹੜਾ ਆਪਣੇ ਹੈਗੇ ਬਾਸਕਟਬਾਲ, ਕਿਉਂਕਿ ਬਾਸਕਟਬਾਲ ਦਾ ਮੈਂ ਇੱਥੇ ਖਾਸ ਤੌਰ ਤੇ ਜ਼ਿਕਰ ਕਰਨਾ ਚਾਹੂੰਗਾ ਸੋਢੀ ਸਾਹਿਬ, ਸਾਡੇ ਨਾਲ ਜਿਹੜੇ ਇੱਥੋਂ ਦੇ ਜੰਪਲ ਬੱਚੇ ਆ ਜੀ, ਉਹ ਬਾਸਕਟਬਾਲ ਬਹੁਤ ਖੇਡਦੇ ਆ।
ਹੂੰ ਅੱਛਾ,
ਉਹ ਤੁਸੀਂ ਦੇਖੋਗੇ ਕਿ ਜਦੋਂ ਤੁਸੀਂ ਰੋਡ ਤੇ ਵੀ ਜਾਓਗੇ ਨਾ, ਹਰ ਘਰ ਦੇ ਬਾਹਰ ਉਹ ਨੈੱਟ ਜਿਹਾ ਨੈੱਟ ਜਿਹਾ ਪਿਆ ਹੁੰਦਾ ਤੇ ਬੱਚੇ ਖੇਡ ਰਹੇ ਹੁੰਦੇ ਆ।
ਮੈਂ ਦੇਖਦਾ ਅਕਸਰ, ਕੋਈ ਸ਼ੱਕ ਨਹੀਂ। ਹਾਂ,
ਸਾਨੂੰ ਦੱਸਦਿਆਂ ਨੂੰ ਬੜਾ ਮਾਣ ਹੋ ਰਿਹਾ ਜੀ, ਇੱਕ ਸੌ ਨੱਬੇ ਪਲੇਅਰਾਂ ਨੇ ਬਾਸਕਟਬਾਲ ਦੇ ਲਈ ਰਜਿਸਟਰ ਕੀਤਾ ਜੀ, ਔਰ ਸਾਰੇ ਦੇ ਸਾਰੇ ਬੱਚੇ ਇੱਧਰਲੇ ਬੋਰਨ ਆ ਜੀ।
ਵਾਹ,
ਜੇ ਆਪਾਂ ਟੋਟਲ ਕਹੀਏ ਅੱਠ ਸੌ ਪਲੱਸ ਬੱਚੇ, ਤਾਂ ਤਕਰੀਬਨ ਆਪਾਂ ਇੱਕ ਚੌਥਾਈ ਦੇ ਕਰੀਬ ਕਹਿ ਦਈਏ ਕਿ ਉਹ ਬਾਸਕਟਬਾਲ ਦੇ ਵਿੱਚ ਸਾਡੇ ਕੋਲੇ ਬੱਚੇ ਆਏ ਨੇ।
ਅੱਛਾ, ਬਹੁਤ ਵਧੀਆ।
ਔਰ ਉਹਨਾਂ ਵਾਸਤੇ ਜੀ ਜਿਹੜਾ ਸਾਡਾ ਜਿਹੜਾ ਕਮਿਊਨਿਟੀ ਜਿਮਨੇਜ਼ੀਅਮ ਹੈਗਾ ਵਾ ਜੈਨਸਸ ਦੇ ਵਿੱਚ, ਪਹਿਲਾ ਦਿਨ ਉੱਥੇ ਮੈਚ ਹੋਣਗੇ ਜੀ। ਉਹ ਸਾਰੇ ਮੈਚ ਕੁੜੀਆਂ ਦੇ ਮੈਚ ਹੋਣਗੇ ਜੀ, ਕਿਉਂਕਿ ਉਹ ਪਹਿਲੇ ਰਾਊਂਡ ਦੇ ਵਿੱਚ ਅਸੀਂ ਪਹਿਲੇ ਦਿਨ 'ਚ ਸਾਰੇ ਕੁੜੀਆਂ ਦੇ ਮੈਚ ਰੱਖੇ ਆ।
ਹੂੰ,
ਔਰ ਸੈਕੰਡ ਡੇ ਅਸੀਂ ਤਿੰਨ ਫੀਲਡ ਯੂਜ਼ ਕਰ ਰਹੇ ਹਾਂ ਜੀ ਬਾਸਕਟਬਾਲ ਵਾਸਤੇ ਵੱਡੇ ਜਿਮਨੇਜ਼ੀਅਮ ਦੇ ਵਿੱਚ, ਫੀਚਰ ਜਿਮ ਆ।
ਠੀਕ ਹੈ, ਠੀਕ ਹੈ,
ਸੋ ਤਿੰਨ ਗਰਾਊਂਡਾਂ ਹੋਣਗੀਆਂ ਜੀ, ਸਾਰਾ ਦਿਨ ਹੀ ਜਿਹੜੇ ਹੈਗੇ ਅਲੱਗ-ਅਲੱਗ ਕੈਟਾਗਰੀਜ਼ ਦੇ ਵਿੱਚ ਮੁੰਡਿਆਂ ਦੇ ਮੈਚ ਤੇ ਕੁੜੀਆਂ ਦੇ ਜਿਹੜੇ ਫਾਈਨਲ ਮੈਚ ਹੋਣਗੇ ਜੀ ਉਸ ਦਿਨ।
ਬਿਲਕੁਲ। ਅੱਜ ਆਗਾਜ਼ ਹੋਇਆ, ਆਗਾਜ਼ ਬੜਾ ਸ਼ਾਨਦਾਰ ਤਰੀਕੇ ਨਾਲ ਗੁਰੂ ਮਹਾਰਾਜ ਦਾ ਆਸ਼ੀਰਵਾਦ ਲੈ ਕੇ ਉਹਦੀ ਸ਼ੁਰੂਆਤ ਕੀਤੀ ਗਈ ਹੈ। ਮੈਂ ਚਾਹਣਾ ਕਿ ਉਹਦੇ ਬਾਰੇ ਵੀ ਥੋੜਾ ਤੁਸੀਂ ਤਫਸੀਲ ਕਰ ਦਿਓ।
ਬਿਲਕੁਲ ਜੀ, ਕਿਉਂਕਿ ਸਿੱਖ ਖੇਡਾਂ ਨੇ ਤਾਂ ਫਿਰ ਮਹਾਰਾਜ ਜੀਆਂ ਤੋਂ ਆਗਿਆ ਅਰਦਾਸ ਬੇਨਤੀ ਕਰਕੇ ਨਗਾਰਿਆਂ ਦੀ ਉਹਦੇ ਕਹਿਣ ਗੂੰਜ ਦੇ ਵਿੱਚ, ਜਕਾਰਿਆਂ ਦੀ ਗੂੰਜ ਦੇ ਵਿੱਚ ਗੇਮਾਂ ਦਾ ਆਗਾਜ਼ ਹੋਣਾ ਬਹੁਤ ਜ਼ਰੂਰੀ ਸੀਗਾ।
ਹੂੰ ਹੂੰ
ਤੇ ਅੱਜ ਸਾਡੇ ਖਾਲਸਾ ਸਕੂਲ ਦੇ ਬੱਚਿਆਂ ਨੇ ਕੀਰਤਨ ਕੀਤਾ, ਜਿਹੜੇ ਦਸ਼ਮੇਸ਼ ਕਲਚਰ ਸੈਂਟਰ ਗੁਰਮਤਿ ਸੈਂਟਰ ਦੇ ਬੱਚੇ ਉਹਨਾਂ ਨੇ ਕੀਰਤਨ ਕੀਤਾ। ਉਹ ਤੋਂ ਬਾਅਦ ਅ, ਅਰਦਾਸ ਬੇਨਤੀ ਸਾਡੇ ਪੰਜ ਸਿੰਘ ਸਾਹਿਬਾਨਾਂ ਨੇ ਅਰਦਾਸ ਬੇਨਤੀ ਕੀਤੀ। ਫਿਰ ਸਾਡਾ ਨੈਸ਼ਨਲ ਐਂਥਮ ਜਿਹੜਾ ਉਹ ਕੈਨੇਡਾ, ਉਹ ਵੀ ਕਿਉਂਕਿ ਆਪਾਂ ਜਿਸ ਨੇਸ਼ਨ ਨੂੰ ਬਿਲੋਂਗ ਕਰਦੇ ਹਾਂ, ਕੈਨੇਡਾ ਦੇ ਵਿੱਚ ਆਪਾਂ ਖੜੇ ਹਾਂ, ਉਹ ਨੈਸ਼ਨਲ ਐਂਥਮ ਹੋਇਆ ਤੇ ਉਸ ਤੋਂ ਬਾਅਦ ਜਿਹੜਾ ਗੱਤਕੇ ਦੇ ਨਾਲ ਜੀ, ਅ, ਜਿਹੜਾ ਸਾਡਾ ਰਵਾਇਤੀ ਖੇਡ ਗੱਤਕਾ, ਉਹਦੀ ਪਰਫਾਰਮੈਂਸ ਦੇ ਨਾਲ ਜਿਹੜਾ ਖੇਡਾਂ ਦਾ ਆਗਾਜ਼ ਹੋਇਆ ਜੀ।
ਹਾਂਜੀ ਬਿਲਕੁਲ। ਦਸ਼ਮੇਸ਼ ਕਲਚਰ ਸੈਂਟਰ ਦੇ ਵੱਲੋਂ ਬੇਸ਼ੱਕ ਇਹ ਉਪਰਾਲਾ ਕੀਤਾ ਗਿਆ, ਪਰ ਇਸ ਤੋਂ ਪਹਿਲਾਂ ਕਿਹੜੀਆਂ-ਕਿਹੜੀਆਂ ਸੇਵਾਵਾਂ ਦੇ ਵਿੱਚ ਜਿਹੜਾ ਉਹ ਯੋਗਦਾਨ ਪਾਇਆ ਗਿਆ, ਔਰ ਮੈਂ ਚਾਹੂੰਗਾ ਕਿ ਦਸ਼ਮੇਸ਼ ਕਲਚਰ ਸੈਂਟਰ ਦੀ ਸਥਾਪਨਾ ਦੇ ਬਾਰੇ ਵੀ ਤੁਸੀਂ ਸਾਨੂੰ ਜਾਣਕਾਰੀ ਦਿਓ।
ਅ, ਸੋਢੀ ਸਾਹਿਬ, ਜਿਹੜਾ ਦਸ਼ਮੇਸ਼ ਕਲਚਰ ਸੈਂਟਰ ਅ, ਗੁਰਦੁਆਰਾ ਸਾਹਿਬ ਆ ਜੀ, ਇਹ ਆਪਣੇ ਨਾਰਥ ਈਸਟ ਕੈਲਗਰੀ ਦਾ ਅ, ਵਿੱਚ ਇਹ ਸਥਿਤ ਆ। ਮਾਰਟਨਡੇਲ ਬੁਲੇਵਾਰਡ, ਜਿਹਨੂੰ ਆਪਾਂ ਗੁਰਦੁਆਰਾ ਸਾਹਿਬ ਬੁਲੇਵਾਰਡ ਦਾ ਵੀ ਉਹਦਾ ਨੇਮ ਰੱਖਿਆ ਸਿਟੀ ਆਫ ਕੈਲਗਰੀ ਵੱਲੋਂ। ਹੁਣੇ ਪਿ- ਪਿਛਲੇ ਚਾਰ ਕੁ ਸਾਲ ਪਹਿਲਾਂ ਉਹਨਾਂ ਨੇ ਰੋਡ ਦਾ ਨਾਮ ਹੀ ਗੁਰਦੁਆਰਾ ਸਾਹਿਬ ਬੁਲੇਵਾਰਡ ਕਰਤਾ ਸੀਗਾ ਜੀ।
ਜੀ ਹਾਂ,
ਅ, ਉਹ ਇਹਦੀ ਸਥਾਪਨਾ ਜੀ ਉੱਨੀ ਸੌ ਬਿਆਸੀ ਦੇ ਵਿੱਚ ਹੋਈ ਸੀ ਸੋਢੀ ਸਾਹਿਬ, ਤੇ ਉਸ ਤੋਂ ਲੈ ਕੇ ਜੀ ਹੁਣ ਤੱਕ ਤਕਰੀਬਨ ਜੇਕਰ ਆਪਾਂ ਅ, ਗੱਲ ਕਰਨੀ ਹੋਵੇ ਤਾਂ ਪੈਂਤੀ ਚਾਲੀ ਸਾਲ ਦੇ ਕਰੀਬ ਹੋ ਗਏ ਜੀ ਗੁਰਦੁਆਰਾ ਸਾਹਿਬ ਸਥਾਪਿਤ ਹੋਏ ਨੂੰ।
ਠੀਕ ਹੈ,
ਜਿਹੜੀ ਸਾਡੀ ਮਾਰਟਨਡੇਲ ਦੀ ਕਰੰਟ ਲੋਕੇਸ਼ਨ ਆ ਜੀ, ਉੱਨੀ ਸੌ ਸਤਾਸੀ ਦੇ ਵਿੱਚ ਇਹ ਬਿਲਡਿੰਗ ਬਣੀ ਸੀ ਤੇ ਉਦੋਂ ਤੋਂ ਲੈ ਕੇ ਹੁਣ ਤੱਕ ਗੁਰਦੁਆਰਾ ਸਾਹਿਬ ਵੱਲੋਂ ਨਿਰੰਤਰ ਕਾਰਜ ਕੀਤੇ ਜਾ ਰਹੇ ਨੇ। ਜੇਕਰ ਮੈਂ ਗੁਰਦੁਆਰਾ ਸਾਹਿਬ ਦੇ ਜਿਹੜੇ ਵੱਡੇ ਕਾਰਜ ਨੇ ਉਹਨਾਂ ਦਾ ਜ਼ਿਕਰ ਕਰਨਾ ਹੋਵੇ ਤਾਂ ਅ, ਜਿਹੜਾ ਖਾਲਸਾ ਸਕੂਲ ਕੈਲਗਰੀ ਆ ਜੀ, ਜਿਹਦੇ ਵਿੱਚ ਤਕਰੀਬਨ ਸਾਢੇ ਛੇ ਸੌ ਦੇ ਕਰੀਬ ਬੱਚੇ ਪੜ੍ਹ ਰਹੇ ਨੇ, ਉਹ ਗੁਰਦੁਆਰਾ ਸਾਹਿਬ ਦੀ ਸੰਸਥਾ ਵਾ ਜੀ ਖਾਲਸਾ ਸਕੂਲ ਕੈਲਗਰੀ।
ਠੀਕ ਹੈ,
ਅ, ਉੱਥੇ ਆਪਾਂ ਬੱਚਿਆਂ ਨੂੰ ਅ, ਜਿੱਥੇ ਆਪਾਂ ਸਿੱਖ ਇਤਿਹਾਸ ਗੁਰਬਾਣੀ ਦੇ ਨਾਲ ਜੋੜਦੇ ਹਾਂ, ਉੱਥੇ ਅਲਬਰਟਾ ਐਜੂਕੇਸ਼ਨ ਦਾ ਜਿਹੜਾ ਕਰਿਕੂਲਮ ਆ ਪੜ੍ਹਾਉਂਦੇ ਆ ਜੀ। ਔਰ ਇਹ ਵੀ ਸਾਨੂੰ ਦੱਸਦਿਆਂ ਨੂੰ ਮਾਣ ਹੋ ਰਿਹਾ ਜੀ, ਅ, ਸਾਡੇ ਨਾ ਸੋਢੀ ਸਾਹਿਬ ਇੱਥੇ ਰੈਂਕਿੰਗ ਹੁੰਦੀ ਆ ਜੀ, ਸੂਬੇ ਦੇ ਸਕੂਲਾਂ ਦੀ ਦਾ ਰੈਂਕ ਦਿੱਤਾ ਜਾਂਦਾ ਵਾ ਵੀ ਉਹ ਵੀ ਕਿਹੜਾ ਸਕੂਲ ਪਹਿਲੇ ਨੰਬਰ ਤੇ ਹੈ, ਕਿਹੜਾ ਸਕੂਲ ਚੰਗਾ ਕੰਮ ਕਰ ਰਿਹਾ, ਕਿਹੜਾ ਦੂਜੇ ਨੰਬਰ ਤੇ।
ਅੱਛਾ, ਕਿਹੜਾ ਪਹਿਲੇ ਨੰਬਰ ਤੇ ਚੰਗਾ ਕੰਮ ਕਰ ਰਿਹਾ? ਹਾਂ, ਹੂੰ
ਔਰ ਰੈਂਕਿੰਗ ਜਿਹੜੀ ਹੁੰਦੀ ਹੈ ਉਹ ਨਰੋਲ ਅਕੈਡਮਿਕ ਦੇ ਬੇਸ ਤੇ ਹੁੰਦੀ ਆ ਜੀ।
ਜੀ,
ਜਿਵੇਂ ਆਪਣੇ ਪੰਜਾਬ ਦੇ ਵਿੱਚ ਪੰਜਵੀਂ, ਅੱਠਵੀਂ, ਦਸਵੀਂ ਬੋਰਡ ਦੀ ਹੁੰਦੀ ਆ, ਸਾਡੇ ਇੱਥੇ ਛੇਵੀਂ ਤੇ ਨੌਵੀਂ ਬੋਰਡ ਦੀ ਹੁੰਦੀ ਆ ਜੀ।
ਠੀਕ ਹੈ,
ਔਰ ਛੇਵੀਂ ਤੇ ਨੌਵੀਂ ਦੇ ਜਿਹੜੇ ਬੋਰਡ ਦੇ ਪੇਪਰ ਹੁੰਦੇ, ਉਹਨਾਂ ਨੰਬਰਾਂ ਦੇ ਬੇਸ ਦੇ ਉੱਤੇ ਫਰੇਜ਼ਰ ਇੰਸਟੀਚਿਊਟ ਆ ਬੀਸੀ ਦਾ, ਜਿਹੜਾ ਰੈਂਕਿੰਗ ਤਿਆਰ ਕਰਦਾ ਜੀ।
ਠੀਕ ਹੈ,
ਅ, ਸਾਡੇ ਅਲਬਰਟਾ ਦੇ ਅੱਠ ਸੌ ਅੜਤਾਲੀ ਸਕੂਲ ਨੇ ਜੀ, ਤੇ ਗੁਰੂ ਸਾਹਿਬ ਜੀ ਦੀ ਕਿਰਪਾ ਦੇ ਨਾਲ ਸਾਡਾ ਸਕੂਲ ਪਿਛਲੇ ਦੋ ਸਾਲਾਂ ਤੋਂ ਲਗਾਤਾਰ ਪੰਦਰਵੇਂ ਨੰਬਰ ਤੇ ਆ ਜੀ।
ਹੂੰ, Very good.
ਔਰ ਜਿਹੜੀ ਫੀਸ ਆ, ਕਿਉਂਕਿ ਹੁਣ ਫਿਰ ਇਹ ਵੀ ਹੁੰਦਾ ਜੀ ਹੁਣ ਪ੍ਰਾਈਵੇਟ ਸਕੂਲ ਆ ਤੇ ਇੱਥੇ ਫੀਸ ਵੀ ਬਹੁਤ ਜ਼ਿਆਦਾ ਹੋਊਗੀ, ਕਈ ਵਾਰੀ ਆਪਾਂ ਸਵਾਲ ਕਰ ਲੈਂਦੇ ਆ।
ਆ ਹੋ ਜਾਂਦਾ,
ਔਰ ਜਿਹੜੀ ਫੀਸ ਆ ਜੀ ਸਾਲ ਦੀ ਸਿਰਫ ਔਰ ਸਿਰਫ ਪੈਂਤੀ ਸੌ ਡਾਲਰ ਫੀਸ ਆ। ਪਰ ਜਿਹੜੇ ਸਕੂਲ ਪਹਿਲੇ ਨੰਬਰ ਤੇ ਆ, ਰੈਨਟ ਸਕੂਲ ਆ, ਵੈਬਰ ਅਕੈਡਮੀ ਆ, ਪੱਚੀ ਪੱਚੀ ਹਜ਼ਾਰ, ਤੀਹ ਤੀਹ ਹਜ਼ਾਰ ਸਾਲਾਨਾ ਫੀਸ ਵਾਲੇ ਸਕੂਲ ਨੇ ਜੀ।
ਕੋਈ ਸ਼ੱਕ ਨਹੀਂ, ਇੰਨੀ ਕਿ ਤਾਂ ਮਹੀਨੇ ਦੀ ਲੈ ਲੈਂਦੇ।
ਹਾਂ, ਸੋ ਉਹਨਾਂ ਸਕੂਲਾਂ ਦੇ ਨਾਲ ਕੰਪੀਟ ਕਰਦੇ ਹੋਏ ਆਪਾਂ ਬੱਚਿਆਂ ਨੂੰ ਜਿਹੜੀ ਉਹ ਐਜੂਕੇਸ਼ਨ ਦੇ ਉਸ ਉਸ ਲੈਵਲ ਨੂੰ ਮੇਨਟੇਨ ਕੀਤਾ ਵਾ ਜੀ।
ਹੂੰ
ਔਰ ਇੱਕ ਚੀਜ਼ ਜਿਹੜੀ ਖਾਸ ਤੌਰ ਤੇ ਮੈਂ ਆਪਦੇ ਬ- ਸਾਡੇ ਬੱਚਿਆਂ 'ਚ ਦੇਖਦਾ ਹੁੰਦਾ ਵਾਂ, ਸਾਡੇ ਬੱਚੇ ਜਿਵੇਂ ਆਪਣੇ ਇੰਡੀਆ ਦੇ ਵਿੱਚ ਜੈਨੇਟਿਕਲੀ ਸਾਡੇ 'ਚ ਹੈਗਾ, ਸਾਡੇ ਬੱਚੇ ਸਾਇੰਸ ਤੇ ਮੈਥ ਦੇ ਵਿੱਚ ਸੌ ਸੌ ਨੰਬਰਾਂ ਵਾਲੇ ਵੀ ਹੈਗੇ ਆ ਜੀ, ਔਰ ਮਤਲਬ ਟੌਪ ਕਰ ਰਹੇ ਨੇ ਜੀ।
ਹਾਂਜੀ, ਬਿਲਕੁਲ ਠੀਕ ਹੈ।
ਔਰ ਉਹਦੇ ਨਾਲ ਨਾਲ ਜਿਹੜਾ ਗੁਰਦੁਆਰਾ ਸਾਹਿਬ ਵੱਲੋਂ ਮਾਤਾ ਸਾਹਿਬ ਕੌਰ ਜੀ Women and Children Transitional Housing ਇੱਕ ਜਿਹੜਾ ਵੂਮਨ ਸੈਂਟਰ ਬਣਾਇਆ, ਵੂਮਨ ਸ਼ੈਲਟਰ ਬਣਾਇਆ ਜਾ ਰਿਹਾ ਜੀ।
ਹੂੰ
ਉਹਦਾ ਮੇਨ ਮੋਟਿਵ ਇਹ ਸੀਗਾ ਸੋਢੀ ਸਾਹਿਬ, ਸਾਡੇ ਕੋਲੇ ਪਿਛਲੇ ਅ, ਅਸੀਂ ਸਾਲਾਂ ਦੇ ਵਿੱਚ ਦੇਖਿਆ ਕਿ ਗੁਰਦੁਆਰਾ ਸਾਹਿਬ ਜਦੋਂ ਕਿਸੇ ਦਾ ਕੋਈ ਫੈਮਿਲੀ ਡਿਸਪਿਊਟ ਪੈ ਗਿਆ, ਕੋਈ ਡੋਮੈਸਟਿਕ ਵਾਇਲੈਂਸ ਦਾ ਕੇਸ ਆ ਗਿਆ, ਜਾਂ ਕਈ ਵਾਰੀ ਕਿਸੇ ਕੋਈ ਘਰੇ ਕੋਈ ਸੌ ਤਰ੍ਹਾਂ ਦੀ ਲੋੜ ਪੈ ਜਾਂਦੀ ਆ, ਸੋ ਗੁਰਦੁਆਰਾ ਸਾਹਿਬ ਆਸਰਾ ਤੱਕ ਕਿ ਹਰੇਕ ਬੀਬੀ ਰਾਤ ਨੂੰ ਬਾਰਾਂ ਵਜੇ ਕੋਈ ਆ ਗਈ, ਕਈ ਕੋਈ ਦਿਨੇ ਵੇਲੇ ਕੁ ਵੇਲੇ ਆ ਗਏ ਸਾਡੇ ਕੋਲੇ, ਕਿਉਂਕਿ ਉੱਥੇ ਅਸੀਂ ਰੱਖ ਨਹੀਂ ਸੀ ਸਕਦੇ।
ਹੂੰ
ਤਾਂ ਫਿਰ ਸਾਡੀ ਸਰਕਾਰ ਦੇ ਨਾਲ ਜਿਹੜੀ ਗਵਰਨਮੈਂਟ ਆਫ ਕੈਨੇਡਾ ਦੇ ਨਾਲ ਗੱਲਬਾਤ ਹੋਈ, ਅਲਬਰਟਾ ਸਰਕਾਰ ਦੇ ਨਾਲ ਗੱਲਬਾਤ ਹੋਈ, ਸਿਟੀ ਆਫ ਕੈਲਗਰੀ ਦੇ ਨਾਲ ਗੱਲਬਾਤ ਹੋਈ, ਤਾਂ ਅਸੀਂ ਸਾਨੂੰ ਉਹਨਾਂ ਤੋਂ ਗ੍ਰਾਂਟ ਮਿਲੀ ਜੀ, ਕੁਛ ਇੱਕ ਪੋਰਸ਼ਨ ਗ੍ਰਾਂਟ ਮਿਲਿਆ, ਕੁਛ ਇੱਕ ਕੈਨੇਡਾ ਮੋਰਗੇਜ ਹਾਊਸਿੰਗ ਕਾਰਪੋਰੇਸ਼ਨ ਨੇ ਸਾਨੂੰ ਫੰਡਿੰਗ ਦਿੱਤੀ।
ਹੂੰ
ਅਸੀਂ ਛੱਬੀ ਮਿਲੀਅਨ ਦੇ ਨਾਲ ਜੀ ਜਿਹੜਾ ਸਾਡਾ ਸੈਟਲਾਈਟ ਟਾਊਨ ਸਟੇਸ਼ਨ ਆ, ਉਹਦੇ ਵਿੱਚ ਉੱਥੇ ਮਾਤਾ ਸਾਹਿਬ ਕੌਰ ਜੀ Women and Children Transitional Housing Project ਲੈ ਕੇ ਆਏ ਆ ਜੀ, ਜਿਹੜਾ ਕਿ ਜਿਹੜੇ ਬੱਚੇ ਵਲਨਰੇਬਲ ਨੇ, ਜਿਨ੍ਹਾਂ ਬੱਚਿਆਂ ਨੂੰ ਲੋੜ ਆ, ਉਹ ਟ੍ਰਾਂਜੀਸ਼ਨਲ ਹਾਊਸਿੰਗ ਮੀਨਸ ਉਹ ਛੇ ਤੋਂ ਅਠਾਰਾਂ ਮਹੀਨੇ ਦੇ ਪੀਰੀਅਡ ਦੇ ਲਈ ਉੱਥੇ ਰਹਿ ਸਕਦੇ ਨੇ ਜੀ, ਜਿਹਦੇ ਵਿੱਚ ਸ- ਸਰਕਾਰ ਦੇ ਸਹਿਯੋਗ ਦੇ ਨਾਲ ਉਹਨਾਂ ਦੇ ਰੱਖ ਰਖਾਅ ਦੇ ਲਈ, ਉਹਨਾਂ ਦੇ ਮੁੜ ਵਸੇਵੇ ਦੇ ਲਈ, ਉਹਨਾਂ ਦੀ ਮੈਂਟਲ ਹੈਲਥ ਦੇ ਲਈ ਜਾਂ ਉਹਨਾਂ ਨੂੰ ਜੇ ਕਿਸੇ ਵੀ ਤਰ੍ਹਾਂ ਦੀ ਹੈਲਪ ਚਾਹੀਦੀ ਹੋਊਗੀ, ਉਹ ਉਹ ਜਿਹੜਾ ਆਪਾਂ ਬਣਾ ਰਹੇ ਹਾਂ, ਗੁਰਦੁਆਰਾ ਸਾਹਿਬ ਵੱਲੋਂ ਬਣਾ ਰਹੇ ਹਾਂ ਜੀ।
ਠੀਕ ਹੈ। ਠੀਕ ਹੈ। ਜੀ। ਹੂੰ।
ਔਰ ਉਹਦੇ ਵਿੱਚ ਖਾਸ ਤੌਰ ਤੇ ਉਹ ਐਕਸਟੈਂਡਡ ਫੈਮਿਲੀਜ਼ ਦੇ ਲਈ ਆ। ਆਮ ਜਿੰਨੇ ਵੀ ਵੂਮਨ ਸ਼ੈਲਟਰ ਸਾਡੇ ਸ਼ਹਿਰ ਦੇ ਵਿੱਚ ਬਣੇ ਹੋਏ ਆ, ਉਹ ਹੁੰਦਾ ਕੀ ਆ ਕਿ ਉਹ ਬੀਬੀ ਰਹਿ ਸਕਦੀ ਹੈ, ਨਾਲ ਬੱਚੇ ਨਹੀਂ ਰਹਿ ਸਕਦੇ।
ਹੂੰ।
ਜਾਂ ਕਈ ਵਾਰੀ ਐਕਸਟੈਂਡਡ ਫੈਮਿਲੀਜ਼ ਹੁੰਦੀਆਂ ਨੇ, ਬੀਬੀ ਆ, ਨਾਲ ਬੱਚੇ ਆ, ਨਾਲ ਉਹਨਾਂ ਦੀ ਅਗਾਂਹ ਬਜ਼ੁਰਗ ਮਾਤਾ ਵਾ। ਸੋ ਉੱਥੇ ਤੁਸੀਂ ਪਰਿਵਾਰ ਸਮੇਤ, ਆਪਾਂ ਉਹਦਾ ਡਿਜ਼ਾਈਨ ਇਸ ਤਰੀਕੇ ਨਾਲ ਕੀਤਾ ਕਿ ਤੁਸੀਂ ਪਰਿਵਾਰ ਸਮੇਤ ਰਹਿ ਸਕਦੇ ਹੋ।
ਠੀਕ ਹੈ। ਓਕੇ।
ਸੋ ਉਹ ਗੁਰਦੁਆਰਾ ਸਾਹਿਬ ਵੱਲੋਂ ਕੀਤਾ ਜਾ ਰਿਹਾ ਜੀ। ਇਹਦੇ ਨਾਲ ਨਾਲ ਅ, ਸੋਢੀ ਸਾਹਿਬ, ਜਿਹੜਾ ਗੁਰਦੁਆਰਾ ਸਾਹਿਬ ਵੱਲੋਂ ਵੱਡਾ ਉਪਰਾਲਾ, ਜਿਹਦੇ ਲਈ ਪਾਰਲੀਮੈਂਟ ਦੇ ਵਿੱਚ ਵੀ ਗੁਰਦੁਆਰਾ ਸਾਹਿਬ ਦਾ ਜ਼ਿਕਰ ਹੋਇਆ, ਪਰ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਖਾਸ ਤੌਰ ਤੇ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਦਾ ਜ਼ਿਕਰ ਕੀਤਾ ਸੀਗਾ ਅ, ਦੋ ਹਜ਼ਾਰ ਵੀਹ ਇੱਕੀ ਦੇ ਵਿੱਚ, ਜਦੋਂ ਕਰੋਨਾ ਦਾ ਸਮਾਂ ਆਇਆ ਸੀ। ਆਪਾਂ ਸਾਰੇ ਜਾਣਦੇ ਹਾਂ ਕਿ ਉਸ ਸਮੇਂ ਦੇ ਵਿੱਚ ਬੰਦਾ ਬੰਦੇ ਤੋਂ ਡਰਨ ਲੱਗ ਗਿਆ ਸੀਗਾ, ਅ, ਪਰ ਗੁਰਦੁਆਰਾ ਦਸ਼ਮੇਸ਼ ਕਲਚਰ ਸੈਂਟਰ ਵੱਲੋਂ ਉਦੋਂ D C C Food Bank, Dashmesh Culture Centre Food Bank ਦੀ ਸਥਾਪਨਾ ਕੀਤੀ ਗਈ, ਜਿਹਦੇ ਤਹਿਤ ਅਸੀਂ ਜੀ ਪੈਕਡ ਫੂਡ ਲੋਕਾਂ ਨੂੰ ਘਰਾਂ ਤੱਕ ਡਿਲੀਵਰ ਕੀਤਾ, ਜਿਹੜਾ ਹੌਟ ਮੀਲ ਹੈਂਪਰਸ, ਅਸੀਂ ਨੋ ਹੰਗਰੀ ਟਮੀ ਦਾ ਇਨੀਸ਼ੀਏਟਿਵ ਸ਼ੁਰੂ ਕੀਤਾ।
ਹਾਂਜੀ ਹਾਂਜੀ ਹਾਂਜੀ। ਹੂੰ। ਹੂੰ। ਹੂੰ।
ਔਰ ਉਸ ਇਨੀਸ਼ੀਏਟਿਵ ਦੇ ਤਹਿਤ ਕੋਵਿਡ ਦੇ ਸਮੇਂ ਤੋਂ ਲੈ ਕੇ ਹੁਣ ਤੱਕ ਅਸੀਂ ਗਿਆਰਾਂ ਲੱਖ ਡੱਬੇ ਜਿਹੜੇ ਅਸੀਂ ਡਿਸਟ੍ਰੀਬਿਊਟ ਕਰ ਚੁੱਕੇ ਹਾਂ ਜੀ, ਔਰ ਹਜੇ ਵੀ ਨਿਰੰਤਰ ਜਾਰੀ ਹੈ ਜੀ।
ਫੂਡ ਦੇ। ਓਕੇ।
ਪਹਿਲਾਂ ਉਹ ਕੋਵਿਡ ਦੇ ਸਮੇਂ 'ਚ ਆਮ ਲੋਕਾਂ ਲਈ ਸੀਗਾ, ਜਿਨ੍ਹਾਂ ਨੂੰ ਲੋੜ ਸੀ।
ਹੂੰ ਹੂੰ।
ਉਸ ਤੋਂ ਬਾਅਦ ਅਸੀਂ ਉਹਨੂੰ ਕਨਵਰਟ ਕਰਤਾ ਇੰਟਰਨੈਸ਼ਨਲ ਸਟੂਡੈਂਟਾਂ ਵਾਸਤੇ।
ਠੀਕ ਹੈ ਜੀ।
ਹੁਣ ਜੇਕਰ ਤੁਸੀਂ ਹੁਣ ਵੀ ਸ਼ਾਮ ਨੂੰ ਗੁਰਦੁਆਰਾ ਸਾਹਿਬ ਜਾਓਗੇ ਜੀ, ਬੱਚੇ ਕੀ ਕਰਦੇ ਆ ਜੀ?
ਹੂੰ।
ਬੱਚੇ ਸਾਡੇ ਆਉਂਦੇ ਨੇ, ਸੇਵਾ ਕਰਦੇ ਨੇ, ਰਾਤ ਦਾ ਪ੍ਰਸ਼ਾਦਾ ਛਕਦੇ ਨੇ ਜੀ ਤੇ ਸਵੇਰ ਦਾ ਉਹ ਟਿਫਨ ਨਾਲ ਲੈ ਜਾਂਦੇ ਨੇ।
ਹੂੰ। ਹੂੰ।
ਸੋ ਗਿਆਰਾਂ ਲੱਖ ਨੰਬਰ ਤਾਂ ਵਾ ਕਿਉਂਕਿ ਗਿਆਰਾਂ ਲੱਖ ਡੱਬਾ ਅਸੀਂ ਹੁਣ ਤੱਕ ਆਰਡਰ ਕਰ ਚੁੱਕੇ ਹਾਂ ਹੁਣ ਹੁਣ ਤੋਂ ਲੈ ਕੇ। ਸੋ ਸਾਡੇ ਕੋਲੇ ਸਾਰਾ ਰੈਕੋਰਡ ਹੈ, ਕਿਉਂਕਿ ਫੂਡ ਬੈਂਕ ਦੇ ਵਿੱਚ ਕੀ ਹੁੰਦਾ ਜੀ, ਅਹ ਜਿਹੜਾ ਸਾਡਾ ਫੂਡ ਬੈਂਕ ਆ, ਉਹ ਗਵਰਨਮੈਂਟ ਆਫ ਅਲਬਰਟਾ ਤੇ ਸਿਟੀ ਆਫ ਕੈਲਗਰੀ ਨਾਲ ਰਜਿਸਟਰ ਆ ਜੀ।
ਹਾਂ, ਠੀਕ ਹੈ।
ਜਿੰਨਾ ਵੀ ਅਸੀਂ ਫੂਡ ਦਿੰਨੇ ਆ ਨਾ, ਅਸੀਂ ਉਹਨੂੰ ਪਾਉਂਡ ਦੇ ਵਿੱਚ, ਕਿਉਂਕਿ ਆਪਾਂ ਕਿਲੋਆਂ 'ਚ ਨਹੀਂ ਇੱਥੇ ਚੱਲਦਾ, ਇੱਥੇ ਪਾਉਂਡ।
ਇੱਥੇ ਪੌਂਡ ਚੱਲਦਾ, ਹਾਂ।
ਸੋ ਅਸੀਂ ਪਾਉਂਡ ਦੇ ਵਿੱਚ ਫ- ਜਿਹੜਾ ਪੈਕਟ ਦਿੰਨੇ ਆ, ਅਸੀਂ ਪੈਕਡ ਫੂਡ ਦਿੰਨੇ ਆ ਫੂਡ ਬੈਂਕ ਦੇ ਰਾਹੀਂ, ਔਰ ਜਿਹੜਾ ਡੱਬੇ ਵਾਲਾ ਸਿਸਟਮ ਉਹ ਅਲੱਗ ਆ ਜੀ, ਫੂਡ ਬੈਂਕ ਵਾਲਾ ਸਿਸਟਮ ਅਲੱਗ ਆ।
ਹੂੰ। ਠੀਕ ਹੈ।
ਸੋ ਫੂਡ ਬੈਂਕ ਦੇ ਰਾਹੀਂ ਅਸੀਂ ਗਰੋਸਰੀਜ਼ ਦਿੰਨੇ ਆ ਜੀ। ਉਹਦੇ ਵਿੱਚ ਕੀ ਹੁੰਦਾ ਕਿ ਜਿੰਨੇ ਪਾਉਂਡ ਦੇ ਵੀ ਆਪਾਂ ਗਰੋਸਰੀ ਦਿੱਤੀ, ਉਹ ਨਾਲ ਨੋਟ ਕਰਦੇ ਆ ਕਿ ਇਹ ਇਹ ਆਇਆ ਸੀਗਾ ਜੀ, ਇਹਦਾ ਸਟੇਟਸ ਇਹ ਆ, ਇਹਨੂੰ ਅਸੀਂ ਇੰਨੇ ਪਾਉਂਡ ਗਰੋਸਰੀ ਦਿੱਤੀ। ਸੋ ਰੈਕੋਰਡ ਸਾਰਾ ਅਸੀਂ ਰੱਖਿਆ ਹੋਇਆ ਵਾ।
ਜੀ।
ਤੋਂ ਤਕਰੀਬਨ ਹੁਣ ਤੱਕ ਜੇਕਰ ਅਸੀਂ ਤੀਹ ਹਜ਼ਾਰ ਪਾਉਂਡ ਦੇ ਕਰੀਬ ਜਿਹੜੀ ਸੁੱਕਾ ਗਰੋਸਰੀ ਆ, ਉਹ ਅਸੀਂ ਡਿਸਟ੍ਰੀਬਿਊਟ ਕਰ ਚੁੱਕੇ ਆ ਜੀ ਡੀਸੀਸੀ ਫੂਡ ਬੈਂਕ ਦੇ ਰਾਹੀਂ।
ਬਿਲਕੁਲ ਠੀਕ ਹੈ।
ਔਰ ਸੋਢੀ ਸਾਹਿਬ, ਜਿਹੜੀ ਖਾਸ ਚੀਜ਼ ਆ, ਇੱਥੇ ਸਿਟੀ ਆਫ ਕੈਲਗਰੀ the helpline ਹੁੰਦੀ ਹੈ ਜੀ ਇੱਕ ਤਿੰਨ ਇੱਕ ਇੱਕ।
ਜੀ।
ਜੇਕਰ ਤੁਹਾਨੂੰ ਕੋਈ ਵੀ ਹੈਲਪ ਦੀ ਲੋੜ ਆ, ਤੁਸੀਂ ਤਿੰਨ ਇੱਕ ਇੱਕ ਕਾਲ ਕਰਦੇ ਹੋ, ਸਿਟੀ ਵਾਲੇ ਚੱਕ ਫੋਨ ਚੱਕਦੇ ਆ। ਕਿਸੇ ਵੀ ਤਰ੍ਹਾਂ ਦੀ ਹੈਲਪ ਦੀ ਲੋੜ ਹੁੰਦੀ ਹੈ, ਤੁਸੀਂ ਉਹਨਾਂ ਨੂੰ ਕਹਿੰਦੇ ਹੋ ਜੀ ਮੈਨੂੰ ਫੂਡ ਦੀ ਹੈਲਪ ਦੀ ਲੋੜ ਆ।
ਠੀਕ ਹੈ।
ਉਹ ਪੁੱਛਦੇ ਆ ਜੀ ਤੁਸੀਂ ਕਿਹੜੇ ਏਰੀਆ 'ਚ ਰਹਿੰਦੇ ਹੋ?
ਜੀ। ਹੂੰ।
ਉਹ ਕਹਿੰਦੇ ਜੀ ਅਸੀਂ ਨਾਰਥ ਈਸਟ ਏਰੀਆ 'ਚ ਰਹਿੰਦੇ ਹਾਂ। ਉਹ ਕਹਿੰਦੇ ਜੇਕਰ ਤੁਸੀਂ ਨਾਰਥ ਈਸਟ ਏਰੀਆ 'ਚ ਰਹਿੰਦੇ ਹੋ ਤਾਂ ਸਾਡੀ ਇੱਕ ਰਜਿਸਟਰਡ ਬਾਡੀ ਆ ਦਸ਼ਮੇਸ਼ ਕਲਚਰ ਸੈਂਟਰ, ਤੁਸੀਂ ਉੱਥੇ ਜਾਓ, ਤੁਹਾਨੂੰ ਫੂਡ ਦੇ ਦੇਣਗੇ।
ਜੀ। ਅੱਛਾ।
ਅਸੀਂ without any background, without any colour, without any caste, ਉਹ ਜਦੋਂ ਭੇਜ ਦਿੰਦੇ ਨੇ, ਅਸੀਂ ਦਿੰਦੇ ਆ ਜੀ ਫੂਡ।
ਉਹਨਾਂ ਦੀ recommendation ਤੇ। ਹੂੰ। ਠੀਕ ਹੈ।
ਅਸੀਂ ਉਹਨਾਂ ਦੇ ਨਾਲ ਰਜਿਸਟਰ ਕੀਤਾ ਹੋਇਆ ਵਾ ਜੀ।
ਜੀ।
ਔਰ ਵੈਸੇ ਵੀ ਫੂਡ ਬੈਂਕ ਦੇ ਵਿੱਚ ਅਸੀਂ ਇਹ ਨਹੀਂ ਦੇਖਦੇ ਕਿ ਇਹ ਸਾਡੀ ਕਮਿਊਨਿਟੀ ਦਾ, ਇਹ ਬਾਹਰਲੀ ਕਮਿਊਨਿਟੀ ਦਾ, ਇਹ ਕਿਸ ਕਲਰ ਦਾ, ਕਿਸ ਰੰਗ ਦਾ, ਕਿਸ ਉਹ ਸ- ਬਿਲਕੁਲ ਜੀ, ਸਾਰਿਆਂ ਨੂੰ ਆਪਾਂ ਫੂਡ ਦਿੰਦੇ ਆ।
ਹਾਂ, ਸੈਕੂਲਰ ਅਪਰੋਚ ਰਹਿੰਦੀ ਹੈ।
ਔਰ ਇੱਕ government of Alberta the helpline ਆ ਜੀ ਦੋ ਇੱਕ ਇੱਕ।
ਹੂੰ
ਜੇਕਰ government of Alberta the helpline ਤੇ ਕੋਈ ਕਾਲ ਕਰਦਾ ਜੀ, ਅਸੀਂ ਸਾਨੂੰ ਫੂਡ ਚਾਹੀਦਾ ਜਾਂ ਸਾਨੂੰ ਵਿੰਟਰ ਦੇ ਵਿੱਚ ਕੀ ਹੁੰਦਾ ਕਿ ਜਦੋਂ ਕੋਲਡ ਵੈਦਰ ਆ ਜਾਂਦੇ ਆ ਜੀ, ਮਾਈਨਸ ਚਾਲੀ ਤੱਕ ਹੁੰਦਾ, ਤਾਂ ਸਾਡੀ ਸੰਸਥਾ ਉਹ ਰਜਿਸਟਰਡ ਬਾਡੀ ਆ ਜੀ, ਉਹ ਅਸੀਂ ਸ਼ੈਲਟਰ ਪ੍ਰੋਵਾਈਡ ਕਰਵਾਉਂਦੇ ਆ ਫॉर ਦਾ ਡੇ ਟਾਈਮ, ਰਾਤ ਨੂੰ ਨਹੀਂ ਪ੍ਰੋਵਾਈਡ ਕਰਵਾਉਂਦੇ ਜੀ ਅਸੀਂ, ਕਿਉਂਕਿ ਸਾਡੇ ਕੋਲੇ ਰਾਤ ਵਾਸਤੇ ਅਕਮੋਡੇਸ਼ਨ ਨਹੀਂ ਹੁੰਦੀ। ਸੋ ਅਸੀਂ ਦਿਨੇ ਦਿਨੇ ਫਿਰ ਜੇ ਕੋਈ ਆ ਜਾਂਦਾ ਵਾ ਤਾਂ ਉਹਨੂੰ ਅਸੀਂ ਠੰਡ ਦੇ ਵਿੱਚ ਜਾਂ ਗਰਮੀਆਂ ਦੇ ਵਿੱਚ ਵੀ ਉਹ ਸ਼ੈਲਟਰ ਪ੍ਰੋਵਾਈਡ ਕਰਵਾਉਂਦੇ ਆ ਜੀ। ਸਾਡਾ ਰਜਿਸਟਰਡ ਆ ਜੀ ਉਹ ਗਵਰਨਮੈਂਟ ਆਫ ਅਲਬਰਟਾ ਦੇ ਨਾਲ।
ਬਹੁਤ ਵਧੀਆ।
ਸੋ ਜਦੋਂ ਵੀ ਉਹ ਕਾਲ ਕਰਦੇ ਨੇ ਜੀ, ਸਾਨੂੰ ਇਸ ਹੈਲਪ ਦੀ ਲੋੜ ਆ, ਤਾਂ ਉਹ ਕਹਿੰਦੇ ਜੀ ਸਾਡੀ ਰਜਿਸਟਰਡ ਬਾਡੀ ਹੈ ਦਸ਼ਮੇਸ਼ ਕਲਚਰ ਸੈਂਟਰ, ਤੁਸੀਂ ਉੱਥੇ ਚਲੇ ਜਾਓ, ਤੁਹਾਡੀ ਉਹ ਹੈਲਪ ਕਰਨਗੇ।
ਬਿਲਕੁਲ ਠੀਕ ਹੈ,
ਸੋ ਉਹ ਸਾਰਾ ਓਵਰਆਲ ਆਪਾਂ ਇਹ ਸਾਰੀਆਂ ਸੇਵਾਵਾਂ ਆਪਾਂ ਕਰ ਰਹੇ ਹਾਂ ਜੀ।
ਬਿਲਕੁਲ ਠੀਕ ਹੈ। ਤੇ ਟੀਚਾ ਕੀ ਹੈ ਸਿੱਧੂ ਸਾਹਿਬ ਤੁਹਾਡਾ ਹੁਣ ਨੈਕਸਟ?
ਟੀਚਾ ਇਹੀ ਆ ਜੀ, ਜੋ ਮਹਾਰਾਜ ਜੀ ਨੇ ਸੇਵਾ ਆਪਾਂ ਨੂੰ ਲਾਈ ਆ। ਗੁਰਦੁਆਰਾ ਸਾਹਿਬ ਨਿਸ਼ਾਨ ਸਾਹਿਬ ਦਾ ਮਤਲਬ ਇਹੀ ਹੁੰਦਾ ਵਾ ਜੀ, ਆਪਾਂ ਨਿਸ਼ਾਨ ਸਾਹਿਬ ਦੇਖ ਕੇ ਹਰ ਕੋਈ ਰਾਹਗੀਰ ਜਿਹੜਾ ਆਉਂਦਾ ਜੀ, ਉਹ ਉਹ ਤੱਕਦਾ ਕਿ ਇੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਤੇ ਇੱਥੇ ਮੇਰੀ ਮਦਦ ਹੋਊਗੀ।
ਮੈਂ ਖੇਡਾਂ ਦੇ ਮਾਧਿਅਮ ਤੋਂ ਮੈਂ ਗੱਲ ਕਰਾਂ ਤਾਂ ਤੁਹਾਡੇ ਜ਼ਿਹਨ ਦੇ ਅੰਦਰ ਇਹ ਗੱਲ ਹੈ ਕਿ ਜਿਵੇਂ ਆਸਟ੍ਰੇਲੀਆ ਦੇ ਵਿੱਚ ਸਾਰੀਆਂ ਸਟੇਟਸ ਉੱਥੇ ਖੇਡਣ ਆਉਂਦੀਆਂ ਨੇ, ਤਾਂ ਅਗਲੇ ਲੈਵਲ ਤੇ ਐਕਸਪੈਂਡ ਕਰੋਗੇ?
ਮੈਂ ਹਾਂ ਜੀ, ਮੈਂ ਖੇਡਾਂ ਦਾ ਤੁਹਾਨੂੰ ਮੈਂ ਬਿਲਕੁਲ ਜੀ, ਖੇਡਾਂ ਦਾ ਇਹੀ ਸੀਗਾ ਜੀ। ਗੱਲ ਵੱਡੀ ਆ, ਪਰ ਇੱਕ ਜ਼ਿਹਨ ਦੇ ਵਿੱਚ ਜ਼ਰੂਰ ਗੱਲ ਹੈਗੀ ਆ ਕਿ ਹੋ ਜੇ ਹੋ ਜਾਵੇ ਤਾਂ ਮਹਾਰਾਜ ਮਹਾਰਾਜ ਨੇੜੇ ਕਰਕੇ ਸੁਣ ਲੈਂਦਾ ਹੁੰਦਾ ਕਈ ਵਾਰੀ।
ਆ ਮੈਨੀਫੈਸਟ ਕਰੋ।
ਸੋ ਡੈਫੀਨੇਟਲੀ ਅਸੀਂ ਚਾਹੁੰਦੇ ਹਾਂ ਕਿ ਸਾਰੇ ਸੂਬੇ ਰਲ ਕੇ ਕੈਨੇਡਾ ਸਿੱਖ ਖੇਡਾਂ ਹੋਣ ਜੀ।
ਹਾਂ,
ਉਹਦੇ ਤੋਂ ਬਾਅਦ ਅਸੀਂ ਚਾਹੁੰਦੇ ਹਾਂ ਕਿ ਸਾਰੇ ਦੇਸ਼ ਰਲ ਕੇ ਇੱਕ ਵਰਲਡ ਸਿੱਖ ਖੇਡਾਂ ਵੀ ਹੋਣ, ਜਿਹੜੀ ਹਾਂ ਜਿਹੜੀ ਕਿ ਸਾਨੂੰ ਲੱਗਦਾ ਕਿ ਜੇ ਇਹ ਜਿਹੜਾ ਜਿਸ ਰਾਹ ਤੇ ਆਪਾਂ ਜਾ ਰਹੇ ਹਾਂ ਉਹ ਦਿਨ ਦੂਰ ਨਹੀਂ, ਇੱਕ ਦਿਨ ਆਊਗਾ ਕਿ ਵਰਲਡ ਸਿੱਖ ਖੇਡਾਂ ਵੀ ਓਲੰਪਿਕਸ ਦੀ ਤਰ੍ਹਾਂ ਇੱਕ ਵੱਡੀਆਂ ਖੇਡਾਂ ਹੋਣਗੀਆਂ, ਅਲੱਗ-ਅਲੱਗ ਦੇਸ਼ਾਂ ਤੋਂ ਅਲੱਗ-ਅਲੱਗ ਸ਼ਹਿਰਾਂ ਤੋਂ ਖਿਡਾਰੀ ਆਉਣਗੇ ਤੇ ਖੇਡਾਂ ਦਾ ਆਗਾਜ਼ ਹੋਊਗਾ।
ਹੂੰ ਆ ਇਹ ਵੀ ਇਹ ਵੀ ਇਹ ਵੀ ਚਰਚਾ ਚੱਲ ਰਹੀ ਹੈ। ਬਿਲਕੁਲ। ਹੂੰ ਹੂੰ
ਸੋ ਇਹੀ ਏਮ ਦੇ ਨਾਲ ਆਪਾਂ ਚੱਲੇ ਹਾਂ ਜੀ। ਸਾਡੇ ਬੱਚਿਆਂ ਨੂੰ ਅਸੀਂ ਚਾਹੁੰਦੇ ਹਾਂ ਕਿ ਸਾਡੇ ਬੱਚੇ ਇੱਥੋਂ ਖੇਡਣ, ਖੇਡ ਕੇ ਪਹਿਲਾਂ ਤਾਂ ਕੈਨੇਡਾ ਦੀ ਰਿਪਰੈਜ਼ੈਂਟੇਸ਼ਨ ਕਰਨ ਓਲੰਪਿਕਸ ਦੇ ਵਿੱਚ, ਉਸ ਤੋਂ ਬਾਅਦ ਜੇਕਰ ਵਰਲਡ ਸਿੱਖ ਖੇਡਾਂ ਦਾ ਆਗਾਜ਼ ਹੁੰਦਾ, ਸਾਰੇ ਸੂਬੇ ਰਲ ਕੇ ਕੈਨੇਡਾ ਸਿੱਖ ਖੇਡਾਂ ਹੁੰਦੀਆਂ ਨੇ, ਤਾਂ ਉਹ ਮੈਨੂੰ ਲੱਗਦਾ ਉਹ ਸਾਡਾ ਉਹ ਏਮ ਆ ਜੀ, ਵਿਜ਼ਨ ਹੈ ਇੱਕ।
ਹੂੰ ਬਿਲਕੁਲ ਠੀਕ ਹੈ ਸਿੱਧੂ ਸਾਹਿਬ, ਬਹੁਤ ਬਹੁਤ ਸ਼ੁਭਕਾਮਨਾਵਾਂ ਤੇ ਬਹੁਤ ਬਹੁਤ ਮੁਬਾਰਕ।
ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਸਮਾਂ ਕੱਢ ਕੇ ਕੈਲਗਰੀ ਆਏ ਹੋ ਤੇ thank you ਜੀ।
Thank you ਜੀ, thank you so much.